ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨੋਂ ਚੈਨਲਾਂ ਤੇ ਅਸੀਂ ਗੁਰਬਾਣੀ ਨਾਲ ਰਿਲੇਟਡ ਜਿੰਨੇ ਵੀ ਸਾਡੇ ਪਹਿਲੂ ਹੈਗੇ, ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਇੱਕ ਪਹਿਲੂ ਲੈ ਕੇ ਉਸ ਤੇ ਡਿਸਕਸ ਕੀਤਾ ਜਾਏ। ਸੋ ਇਸ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਜਿਹੜੀ ਪਲੇਲਿਸਟ ਚੱਲ ਰਹੀ ਸਾਡੀ ਸੰਸਕਾਰਾਂ ਦੇ ਉੱਤੇ ਚੱਲ ਰਹੀ ਹੈ, ਬੜੀ ਡਿਟੇਲ ਵਿੱਚ ਅਸੀਂ ਸੰਸਕਾਰ ਡਿਸਕਸ ਕਰ ਰਹੇ ਹਾਂ। ਉਹ ਡਿਫਰੈਂਟ ਡਿਫਰੈਂਟ ਪਹਿਲੂਆਂ ਤੋਂ ਕਰ ਰਹੇ ਹਾਂ, ਕਿੱਦਾਂ ਅਸੀਂ ਇਹ ਵਰਡਸ ਯੂਜ਼ ਕਰਦੇ ਹਾਂ, ਕਿੱਦਾਂ ਅਸੀਂ ਆਪਣੇ ਵਿੱਚ, ਆਪਣੇ ਸਮਾਜ ਵਿੱਚ ਇਹ ਵਰਡਸ ਯੂਜ਼ ਕਰਦੇ ਹਾਂ। ਤੇ ਇਹਦੇ ਵਿੱਚ ਸਾਰੀ ਅਸੀਂ ਡਿਟੇਲ ਇਸ ਕਰਕੇ ਕਰਦੇ ਪਏ ਹਾਂ ਕਿ ਗੁਰਬਾਣੀ ਅਨੁਸਾਰ ਵੀ ਕੀ ਹੈ, ਅਲਟੀਮੇਟਲੀ ਅਸੀਂ ਉੱਥੇ ਲੈਂਡ ਅਪ ਕਰਨਾ। ਤੇ ਕਈ ਵਾਰੀ ਅਸੀਂ ਵਰਡਸ ਨੂੰ ਇੰਟਰਮਿੰਗਲ ਕਰ ਦਿੰਦੇ ਹਾਂ, ਇਸ ਕਰਕੇ ਸਾਡੇ ਵਿੱਚ ਕਨਫਿਊਜ਼ਨ ਵੀ ਆ ਜਾਂਦਾ। ਅਸੀਂ ਪਿਛਲੀ ਵਾਰੀ ਸੰਸਕਾਰ ਬਾਰੇ ਕਈ ਗੱਲਾਂ ਕੀਤੀਆਂ, ਅੱਜ ਅਸੀਂ ਇੱਕ ਡਿਫਰੈਂਟ ਪਹਿਲੂ ਤੋਂ ਗੱਲ ਕਰਾਂਗੇ, ਜਿਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਸਮਾਜਿਕ ਪਹਿਲੂ ਨੂੰ ਟੱਚ ਕਰਾਂਗੇ। ਅਸੀਂ ਕਈ ਵਾਰੀ ਕਹਿੰਦੇ ਹਾਂ ਕਿ ਸੰਸਕਾਰ ਸਾਨੂੰ ਸਾਡੇ ਮਾਤਾ ਪਿਤਾ ਤੋਂ ਮਿਲਦੇ ਆ ਜਾਂ ਸਮਾਜ ਤੋਂ ਮਿਲਦੇ ਆ। ਕਈ ਵਾਰੀ ਵਰਡ ਯੂਜ਼ ਕੀਤਾ ਜਾਂਦਾ, ਇਹ ਬੜਾ ਸੰਸਕਾਰੀ ਪੁੱਤਰ ਹੈ, ਇਹ ਸੰਸਕਾਰੀ ਸਮਾਜ ਹੈ। ਉਹ ਸਾਰੇ ਪਹਿਲੂ ਅਸੀਂ ਸਮਾਜਿਕ ਰੂਪ ਵਿੱਚ ਅੱਜ ਅਸੀਂ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸੰਸਕਾਰ ਕਿੱਦਾਂ ਦੇ ਹੁੰਦੇ ਆ, ਕਿਸ ਤਰੀਕੇ ਨਾਲ ਮਿਲਦੇ ਆ, ਕਿੱਦਾਂ ਸਾਡੇ ਵਿੱਚ ਡਿਵੈਲਪ ਹੁੰਦੇ ਆ। ਸੋ ਭਾਈ ਸਾਹਿਬ, ਇਹਦਾ ਕੁਐਸਚਨ ਮੇਨ ਸਾਡਾ ਇਹ ਚੱਲ ਰਿਹਾ ਕਿ ਅਸੀਂ ਕਈ ਵਾਰੀ ਕਹਿੰਦੇ ਆ ਬਈ ਇਹ ਸਾਡਾ ਬੜਾ ਸੰਸਕਾਰੀ ਪੁੱਤਰ ਆ, ਜਾਂ ਇਹ ਸੰਸਕਾਰ ਸਾਡੇ ਪਰਿਵਾਰ ਦੇ ਸੰਸਕਾਰ ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲ ਰਹੇ ਆ।
ਜੀ।
ਇਹ ਵੀ ਸੁਣਿਆ ਗਿਆ ਕਿ ਇਹ ਕਮਿਊਨਿਟੀ ਦੇ ਸੰਸਕਾਰ ਵੀ ਹੈਗੇ।
ਜੀ।
ਤਿੰਨੋਂ ਪਹਿਲੂ ਜੀ। ਇਹ ਜਿਹੜੇ ਸੰਸਕਾਰੀ ਕਈ ਵਾਰੀ ਬ੍ਰਾਹਮਣ ਹੈ ਜਾਂ ਸਰਕਾਰੀ ਕਮਿਊਨਿਟੀ ਸੰਸਕਾਰ ਹੈ, ਉਹਦੇ ਸੰਸਕਾਰ ਹੈ, ਕਸ਼ੱਤਰੀਆਂ ਦੇ ਸੰਸਕਾਰ ਹੈ ਜੀ ਲੜਨਾ। ਸੋ ਇਹ ਕਿੱਦਾਂ ਦੇ ਸੰਸਕਾਰ ਹੈ, ਕੀ ਇਹ ਹੈਬਿਟਸ ਹੈ, ਸੰਸਕਾਰ ਹੈ, ਇਹ ਕੀ ਚੀਜ਼ ਹੈ, ਇਹਦੇ ਬਾਰੇ ਡਿਸਕਸ ਕਰੀਏ।
ਅ, ਦੇਖੋ, ਅਸੀਂ ਜਿਹੜਾ ਪਹਿਲਾ ਐਪੀਸੋਡ ਸੀ ਨਾ ਸੰਸਕਾਰ ਨਾਲ ਸੰਬੰਧਿਤ, ਉਹਦੇ 'ਚ ਅਸੀਂ ਜਿਹੜੇ ਇਹਦੇ ਵੱਖੋ ਵੱਖਰੇ ਅਰਥ ਆ, ਜਿਹੜੇ ਕੋਸ਼ਾਂ ਵੀ ਦਿੱਤੇ ਹੋਏ, ਅਸੀਂ ਉਹਨਾਂ ਦੀ ਥੋੜ੍ਹੀ ਚਰਚਾ ਕੀਤੀ ਸੀਗੀ।
ਹਾਂਜੀ ਹਾਂਜੀ ਹਾਂਜੀ, ਰਾਈਟ,
ਉਹਦੇ ਵਿੱਚ ਸੰਸਕਾਰ ਦਾ ਇੱਕ ਸ਼ਬਦ ਜਿਹੜਾ ਅਰਥ ਸੀਗਾ, ਉਹ ਇਹ ਵੀ ਸੀ ਜੋ ਇਸ ਪਹਿਲੂ ਨਾਲ ਜੁੜਿਆ ਹੋਇਆ।
ਹਾਂਜੀ।
ਤੋ ਜਦੋਂ ਅਸੀਂ ਜਿਹੜਾ ਕਹਿੰਦੇ ਆ ਕਿ ਇਹ ਸੰਸਕਾਰੀ ਵਿਅਕਤੀ ਆ, ਪਰਿਵਾਰ ਆ, ਸਮਾਜ ਆ, ਤਾਂ ਇਹਦਾ ਭਾਵ ਜਿਹੜਾ ਉਹ ਹੈਗਾ ਜਿਹੜੀਆਂ ਕਦਰੋ ਕੀਮਤਾਂ, ਨੈਤਿਕ ਕਦਰਾਂ ਕੀਮਤਾਂ, ਜਿਹੜੀਆਂ ਮਾਰਲ ਵੈਲਿਊਜ਼ ਹੈਗੀਆਂ। ਫਿਰ ਇਹਦੇ ਵਿੱਚ ਜਿਹੜਾ ਆਉਂਦਾ ਜਿਹੜਾ ਕਲਚਰ ਆ, ਸੱਭਿਆਚਾਰ ਆ, ਸੰਸਕ੍ਰਿਤੀ ਆ, ਇਹ ਵੀ ਇਸ ਸੰਸਕਾਰ ਵਿੱਚ ਆਉਂਦੀ ਆ।
ਠੀਕ
ਇਸ ਤੋਂ ਇਲਾਵਾ ਜਿਹੜਾ ਸ਼ਿਸ਼ਟਾ ਅਤੇ ਜਿਹੜਾ ਵਿਵਹਾਰ ਆ, ਮੈਨਰਸ ਤੇ ਬਿਹੇਵੀਅਰ, ਇਹ ਵੀ ਇਸ ਸੰਸਕਾਰ ਵਿੱਚ ਆਉਂਦਾ। ਜਦੋਂ ਅਸੀਂ ਸੰਸਕਾਰ ਸ਼ਬਦ ਵਰਤਦੇ ਹਾਂ ਇਸ ਪ੍ਰਕਰਨ ਵਿੱਚ, ਤੇ ਇਹਦੇ ਵਿੱਚ ਇਹ ਸਭ ਕਾਸੇ ਦੀ ਸ਼ਮੂਲੀਅਤ ਹੁੰਦੀ ਆ ਔਰ ਇਸ ਦੁਆਰਾ ਹੀ ਕੋਈ ਵਿਅਕਤੀ ਜਾਂ ਪਰਿਵਾਰ, ਸਮਾਜ ਜਿਹੜਾ ਉਹ ਜਾਣਿਆ ਜਾਂਦਾ, ਉਹਦੀ ਇੱਕ ਪਛਾਣ ਜਿਹੜੀ ਆ, ਅਸੀਂ ਇੰਝ ਆਖ ਸਕਦੇ ਹਾਂ ਕਿ ਉਹਦੀ ਜਿਹੜੀ ਪਛ ਪਛਾਣ ਆ ਉਹ ਇੱਕ ਪਛਾਣ ਬਣ ਜਾਂਦੀ ਆ, ਉਹਦੀ ਉਸ ਪਛਾਣ ਦਾ ਇਹ ਪ੍ਰਤੀਕ ਬਣ ਜਾਂਦੇ ਆ, ਲਖਾਇਕ ਹੁੰਦੇ ਆ।
ਠੀਕ ਹੈ ਜੀ।
ਤੋ ਇਸ ਲਈ ਜਦੋਂ ਅਸੀਂ ਅੱਜ ਵਿਸ਼ੇਸ਼ ਤੌਰ ਤੇ, ਕਿਉਂਕਿ ਅਸੀਂ ਇਸ ਸੰਸਕਾਰ ਸ਼ਬਦ ਜਿਹੜਾ ਇਸ ਪ੍ਰਕਰਨ ਵਿੱਚ ਅਰਥ ਵਿੱਚ ਵਰਤਿਆ ਜਾਂਦਾ, ਅਸੀਂ ਇਹਦੀ ਹੀ ਚਰਚਾ ਕਰ ਰਹੇ ਹਾਂ।
ਹਾਂਜੀ।
ਜਿਹੜੀ ਪਹਿਲਾਂ ਆਪਾਂ ਚਰਚਾ ਕੀਤੀ ਆ, ਉਹਦੇ ਵਿੱਚ ਅਸੀਂ ਦੱਸ ਮੂਲ ਰੂਪ ਵਿੱਚ ਸੰਸਕਾਰ ਜਿਹੜੇ ਆ ਇਹ ਕਦੋਂ ਸ਼ੁਰੂ ਹੁੰਦੇ ਆ, ਕਦੋਂ ਇਹ ਮਨੁੱਖ ਦੇ ਅੰਦਰ ਇਹ ਸੰਸਕਾਰ ਬਣਨੇ ਸ਼ੁਰੂ ਹੁੰਦੇ ਆ, ਅਸੀਂ ਵਿਸ਼ੇਸ਼ ਤੌਰ ਤੇ ਇਹਦੀ ਗੱਲ ਕੀਤੀ ਸੀ।
ਠੀਕ ਹੈ।
ਇਹਦੇ ਨਾਲ ਨਾਲ ਜਿਹੜੇ ਆ ਜਦੋਂ ਅਸੀਂ ਵਿਰਸੇ ਦੀ ਗੱਲ ਕੀਤੀ ਸੀ, ਜੱਦੀ ਜਿਹੜੇ ਜੋ ਗੁਣ ਹੈਗੇ ਆ ਉਹਨਾਂ ਦੀ ਗੱਲ ਕਰਦੇ ਆ। ਫਿਰ ਜਿਹੜਾ ਵਾਤਾਵਰਨ ਆ, ਮਾਂ ਨੂੰ ਜਦੋਂ ਇਵਨ ਉਹ ਕੁੱਖ ਵਿੱਚ ਬੱਚਾ ਹੁੰਦਾ ਉਦੋਂ ਹੀ ਜਿਹੜੇ ਇਹਨਾਂ ਸੰਸਕਾਰਾਂ ਦਾ ਮੁੱਢ ਬੱਝਣ ਦੀ ਆਪਾਂ ਗੱਲ ਕੀਤੀ ਸੀ। ਹੁਣ ਆਪਾਂ ਜਿਹੜੀ ਇਸ ਗੱਲ ਕਰ ਰਹੇ ਹਾਂ, ਇਹਦੇ ਵਿੱਚ ਅਸੀਂ ਜਿਹੜਾ ਇਹਨਾਂ ਪਹਿਲੂਆਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਹ ਸੰਸਕਾਰ ਜਿਹੜੇ ਆ ਇਹ ਜਨਮ ਮਗਰੋਂ ਜਿਹੜੇ ਆ ਪ੍ਰਾਰੰਭ ਹੁੰਦੇ ਆ, ਸ਼ੁਰੂ ਹੁੰਦੇ ਆ ਮੁੱਖ ਰੂਪ ਵਿੱਚ, ਭਾਵੇਂ ਕੁਝ ਕੁ ਮਤਭੇਦ ਹੈ ਵਿਦਵਾਨਾਂ ਵਿੱਚ, ਪਰ ਮੁੱਖ ਰੂਪ ਵਿੱਚ ਇਹਨਾਂ ਦੀ ਸ਼ੁਰੂਆਤ ਜਿਹੜੀ ਆ ਇਹ ਜਨਮ ਮਗਰੋਂ ਪ੍ਰਾਰੰਭ ਹੁੰਦੀ ਆ।
ਠੀਕ ਹਾਂਜੀ। ਠੀਕ ਹੈ ਜੀ।
ਖਾਸ ਤੌਰ ਤੇ ਜਦੋਂ ਬੱਚਾ ਦੇਖ ਕੇ, ਸੁਣ ਕੇ, ਸੁੰਘ ਕੇ, ਮਹਿਸੂਸ ਕਰਕੇ ਇਹ ਜਦੋਂ ਇੰਨਾ ਕੁ ਜਿਹਦਾ ਇਹਦਾ ਵਿਕਾਸ ਹੋ ਜਾਂਦਾ ਬੌਧਿਕ ਤਲ ਤੇ ਕਿ ਜਿਹੜੀਆਂ ਇਹਦੀਆਂ ਇਹ ਇੰਦਰੀਆਂ ਇਹਨਾਂ ਰਾਹੀਂ ਇਹ ਮਹਿਸੂਸ ਕਰਕੇ ਆਪਣੇ ਅੰਦਰ ਉਹਦਾ ਜਿਹੜਾ ਪ੍ਰਭਾਵ ਆ ਇਹ ਗ੍ਰਹਿਣ ਕਰਨ ਦੀ ਸਮਰੱਥਾ ਰੱਖਣ ਲੱਗ ਪੈਂਦਾ।
ਹੂੰ ਠੀਕ।
ਇਸ ਲਈ ਆਮ ਤੌਰ ਤੇ ਜਿਹੜੇ ਖਾਸ ਤੌਰ ਮਨੋਵਿਗਿਆਨੀਆਂ ਵਿੱਚ ਭਾਵੇਂ ਥੋੜ੍ਹਾ ਬਹੁਤਾ ਇਸ ਸੰਬੰਧੀ ਮਤਭੇਦ ਹੈ ਕਿ ਕੋਈ ਕਹਿੰਦਾ ਪੰਜ ਸਾਲ, ਕੋਈ ਸੱਤ ਸਾਲ, ਕਿਸੇ ਦਾ ਹੋਰ ਵੱਖਰਾ ਜਿਹੜਾ ਉਹ ਉਹਨਾਂ ਦਾ ਵਿਚਾਰ ਆ, ਪਰ ਕੁੱਲ ਮਿਲਾ ਕੇ ਜੇ ਅਸੀਂ ਸੱਤ ਸਾਲ ਹੀ ਮਿਲ ਲਈ ਮਿੱਥ ਲਈਏ ਕਿ ਸੱਤਾਂ ਸਾਲਾਂ ਵਿੱਚ ਬੱਚਾ ਇੰਨਾ ਕੁਝ ਸਿੱਖ ਜਾਂਦਾ, ਸਮਝ ਲੈਂਦਾ, ਜਾਂ ਇਹੋ ਜਿਹੇ ਜਿਹੜੇ ਸੰਸਕਾਰ ਆ ਉਹਦੇ ਜਿਹੜੇ ਉਹ ਅੰਦਰ ਉਕਰੇ ਜਾਂਦੇ ਆ, ਬਣ ਜਾਂਦੇ ਆ ਕਿ ਜਿਹੜਾ ਉਹਦੀ ਆਉਣ ਵਾਲੀ ਜ਼ਿੰਦਗੀ ਜਿਹੜੀ ਆ, ਜੀਵਨ ਆ, ਉਹਦਾ ਜਿਹੜਾ ਬਹੁਤਾ ਹਿੱਸਾ ਉਹ ਇਸ ਉਮਰ ਦੇ ਪੜਾਅ ਤੱਕ ਜਿਹੜੇ ਆ ਉਹ ਬਣ ਜਾਂਦੇ ਆ। ਉਹਦਾ ਦਾ ਪ੍ਰਭਾਵ ਜਿਹੜਾ ਛਾਪ ਆ ਇਹਦੇ ਅੰਦਰ ਜਿਹੜੀ ਆ ਉਹ ਕਾਇਮ ਹੋ ਜਾਂਦੀ ਆ।
ਤੋ ਇਹਦਾ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਤਾਂ ਤਿਵੇਂ ਤਿਵੇਂ ਜਿਹੜੇ ਇਹ ਸੰਸਕਾਰ ਜਿਹੜੇ ਆ, ਇਹ ਸਾਨੂੰ ਮਾਤਾ ਪਿਤਾ ਤੋਂ, ਭੈਣਾਂ ਭਰਾਵਾਂ ਤੋਂ, ਜਿਸ ਸਮਾਜ ਵਿੱਚ ਆਪਾਂ ਰਹਿ ਰਹੇ ਹਾਂ ਉਸ ਤੋਂ, ਰਿਸ਼ਤੇਦਾਰ ਸੰਬੰਧੀਆਂ ਤੋਂ, ਫਿਰ ਜਦੋਂ ਬੱਚਾ ਸਕੂਲ ਜਾਂਦਾ ਸਕੂਲ ਤੋਂ, ਫਿਰ ਜਿਹੜਾ ਧਰਮ ਵਿੱਚ ਸਾਡਾ ਜਨਮ ਹੁੰਦਾ ਉਸ ਧਰਮ ਦਾ ਵੀ ਬੜਾ ਪ੍ਰਭਾਵ ਜਿਹੜਾ ਸਾਡੇ ਮਨ ਉੱਤੇ ਗਹਿਰਾ ਪ੍ਰਭਾਵ ਪੈਂਦਾ, ਜਾਂ ਕੋਈ ਰੱਬ ਨੂੰ ਮੰਨਦਾ ਨਹੀਂ ਮੰਨਦਾ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਜਿਹੜਾ ਸਾਡਾ ਸੰਸਕਾਰਾਂ ਦਾ ਹਿੱਸਾ ਬਣਦੀਆਂ। ਇਹਨਾਂ ਤੋਂ ਬੰਦਾ ਜਿਹੜਾ ਕੋਈ ਵੀ ਇਨਸਾਨ ਇਹਨਾਂ ਸੰਸਕਾਰਾਂ ਤੋਂ ਮੁਕਤ ਨਹੀਂ ਹੋ ਸਕਦਾ। ਕੋਈ ਬਹੁਤਾ ਕੋਈ ਥੋੜ੍ਹਾ ਪ੍ਰਭਾਵ ਜ਼ਰੂਰ ਕਬੂਲਦਾ।
ਠੀਕ।
ਹਨ ਸਮੇਂ ਨਾਲ ਜਿਹੜਾ ਉਹ ਜ਼ਰੂਰ ਆ ਕਿ ਜਦੋਂ ਕੋਈ ਬੱਚਾ ਬਾਹਰ ਨਿਕਲਦਾ ਵਿਅਕਤੀ ਤਾਂ ਉਹ ਪੜ੍ਹਦਾ ਸੁਣਦਾ, ਉਹਦੇ ਗਿਆਨ ਦਾ ਘੇਰਾ ਵਿਸ਼ਾਲ ਹੁੰਦਾ, ਜਾਂ ਉਹਦੇ ਅਨੁਭਵ ਵਿੱਚ ਉਹਦੇ ਤਜਰਬੇ ਵਿੱਚ ਕੋਈ ਹੋਰ ਗੱਲਾਂ ਆਉਂਦੀਆਂ, ਪ੍ਰੈਕਟੀਕਲੀ ਜਦੋਂ ਕੋਈ ਦੇਖਦਾ ਮਹਿਸੂਸ ਕਰਦਾ ਤਾਂ ਉਹਦੇ ਬਣੇ ਹੋਏ ਜਿਹੜੇ ਪਹਿਲੇ ਸੰਸਕਾਰ ਆ, ਚਾਹੇ ਉਹ ਮਾਪਿਆਂ ਤੋਂ ਮਿਲੇ ਆ, ਧਰਮ ਤੋਂ ਮਿਲੇ ਆ, ਸਮਾਜ ਤੋਂ ਮਿਲੇ ਆ, ਆਲੇ ਦੁਆਲੇ ਚੌਗਿਰਦੇ ਚੋਂ ਮਿਲੇ ਆ, ਜਿੱਥੋਂ ਵੀ ਉਹਨਾਂ ਲਏ ਹੁੰਦੇ ਆ, ਕਈ ਵਾਰ ਉਹਨਾਂ ਵੀ ਤਬਦੀਲੀ ਆ ਜਾਂਦੀ ਆ ਔਰ ਆਉਂਦੀ ਹੈ ਸਮੇਂ ਨਾਲ।
ਆਉਂਦੀ ਹੈ, ਆਉਂਦੀ ਹੈ, ਵਕਤ ਨਾਲ ਆਉਂਦੀ ਹੈ।
ਜੀ ਜੀ
ਨਹੀਂ, ਪਰ ਇਹਦੇ ਵਿੱਚ ਇੱਕ ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ ਕਿ ਬੱਚਾ ਆਪਣੇ ਪੇਰੈਂਟਸ ਤੋਂ ਸੰਸਕਾਰ ਲੈ ਰਿਹਾ, ਸਭ ਕੁਝ ਲੈ ਰਿਹਾ, ਤੇ ਜਦੋਂ ਉਹ ਲੈ ਰਿਹਾ ਸਮਾਜ ਵਿੱਚੋਂ ਵੀ ਲੈ ਰਿਹਾ, ਇਹਦਾ ਮਤਲਬ ਜੈਨੇਟਿਕਲੀ ਨਹੀਂ ਆ ਰਿਹਾ ਉਹਦੇ, ਪਰ ਉਹਨਾਂ ਦਾ ਇੱਕ ਮੇਰਾ ਜ਼ਿਹਨ ਵਿੱਚ ਸਵਾਲ ਆਇਆ ਕਿ ਉਹ ਜਿਹੜੇ ਸੰਸਕਾਰ ਹੈ ਉਹਨਾਂ ਦਾ ਸਮਾਜ ਵਿੱਚ ਪਹਿਲੇ ਕਿਸੇ ਨਾ ਕਿਸੇ ਨੇ ਤਾਂ ਉਹ ਬਣਾਏ ਹੋਣਗੇ ਨਾ, ਉਹ ਹੈਬਿਟਸ ਵਿੱਚ ਤਾਂ ਨਹੀਂ ਕਿਤੇ ਕਨਵਰਟ ਹੋ ਜਾਂਦੇ ਬਾਅਦ ਵਿੱਚ?
ਜੀ ਜੀ। ਨੂੰ ਜੋ ਕਿ ਉਸ ਜਿਵੇਂ ਆਪਾਂ ਗੱਲ ਕੀਤੀ ਆ ਕਿ ਜਿਹੜਾ ਬੱਚਾ ਪਹਿਲਾਂ ਪੈਦਾ ਹੁੰਦਾ ਜਿਸ ਪਰਿਵਾਰ ਵਿੱਚ, ਤਾਂ ਸਭ ਤੋਂ ਪਹਿਲਾਂ ਜੋ ਪਰਿਵਾਰ ਦਾ ਵਿਸ਼ਵਾਸ ਆ, ਜੋ ਉਹਦਾ ਬਲੀਫ ਸਿਸਟਮ ਆ, ਜਾਂ ਹੋਰ ਰਸਮੋ ਰਿਵਾਜ ਆ, ਜਿਹੜੀ ਉਹ ਭਾਸ਼ਾ ਬੋਲਦਾ ਜਾਂ ਉਹ ਵਹਿਮ ਭਰਮ ਕਰਦਾ ਜਾਂ ਉਹਨਾਂ ਤੋਂ ਮੁਕਤ ਆ, ਇਹ ਜੋ ਕੁਛ ਵੀ ਆ ਇਹ ਮਾਪਿਆਂ ਦਾ ਚੂੰਕਿ ਇੱਕ ਹਿੱਸਾ ਬਣ ਜਾਂਦਾ ਹੁੰਦਾ ਉਹਦੇ ਜੀਵਨ ਦਾ, ਤਾਂ ਬੱਚਾ ਜਿਹੜਾ ਉਹਨੂੰ ਉਹ ਉਸ ਨੂੰ ਗ੍ਰਹਿਣ ਕਰਦਾ ਦੇਖ ਕੇ। ਜ਼ਰੂਰੀ ਨਹੀਂ ਕਿ ਉਹਨਾਂ ਨੂੰ ਟੀਚ ਕਰਨ ਤਾਂ ਹੀ ਹੁੰਦਾ, ਬਹੁਤ ਕੋਈ ਬੱਚਾ ਜਿਹੜਾ ਉਹ ਬਿਨਾਂ ਉਹਨਾਂ ਸਿਖਾਇਆਂ ਹੀ ਸਿੱਖ ਜਾਂਦਾ ਕਿ ਜਦੋਂ ਉਹਨਾਂ ਨੂੰ ਮਾਪਿਆਂ ਨੂੰ ਦੇਖਦਾ, ਆਪਣੇ ਭੈਣਾਂ ਭਰਾਵਾਂ ਨੂੰ ਦੇਖਦਾ ਜਾਂ ਰਿਸ਼ਤੇਦਾਰ ਆਂਢ ਗੁਆਂਢ ਵਿੱਚ ਬੱਚਿਆਂ ਨਾਲ ਖੇਡਦੇ ਆ, ਜੋ ਕੋਈ ਦੇਖਦਾ ਤਾਂ ਉਹ ਉਹਨੂੰ ਗ੍ਰਹਿਣ ਕਰ ਲੈਂਦਾ। ਕੁਝ ਮਾਪੇ ਵੀ ਸਿਖਾਉਂਦੇ ਆ, ਖੁਸ਼ ਖਾਸ ਤੌਰ 'ਤੇ ਮਾਂ ਸ਼ੁਰੂ ਤੋਂ ਬੱਚੇ ਨੂੰ ਜਿਉਂ ਹੋਸ਼ ਸੰਭਾਲਦਾ ਤਾਂ ਮਾਂ ਕੋਸ਼ਿਸ਼ ਕਰਦੀ ਆ ਕਿ ਉਹਨੂੰ ਜਿਹੜੇ ਆਪਣੇ ਪਰਿਵਾਰ ਦੀਆਂ, ਆਪਣੇ ਧਰਮ ਦੀਆਂ, ਸਮਾਜ ਸੁਸਾਇਟੀ ਦੀਆਂ ਜਿਹੜੀਆਂ ਕਦਰੋ ਕੀਮਤਾਂ ਉਹ ਉਹਨੂੰ ਸਿਖਾਉਣ ਦੀ ਕੋਸ਼ਿਸ਼ ਕਰਦੀ ਆ।
ਕਰਕੇ ਸਿਖਾਵੇ।
ਖਾਸ ਤੌਰ 'ਤੇ ਜੇ ਆਪਾਂ ਧਰਮ ਦੀ ਗੱਲ ਕਰ ਦਈਏ, ਕਈ ਜਿਹੜੇ ਜਿਹੜੇ ਪਰਿਵਾਰ ਜਿਹੜੇ ਆ, ਖਾਸ ਤੌਰ 'ਤੇ ਜਿਨ੍ਹਾਂ ਦਾ ਕੋਈ ਮਾਨਾ ਮਤਾ ਮਾਨਮਤਾ ਇਤਿਹਾਸ ਹੁੰਦਾ, ਉਹ ਬੜਾ ਮਾਣ ਕਰਦੇ ਆ, ਗੌਰਵ ਕਰਦੇ ਆ, ਤਾਂ ਉਹ ਬੱਚੇ ਨੂੰ ਸ਼ੁਰੂ ਤੋਂ ਜਿਹੜਾ ਉਹ ਦੱਸਣ ਲੱਗ ਪੈਂਦੇ ਆ ਕਿ ਅਸੀਂ ਫਲਾਣੇ ਕੁਲ ਨਾਲ ਸੰਬੰਧ ਰੱਖਦੇ ਹਾਂ, ਸਾਡੇ ਵਡੇਰੇ ਇਸ ਤਰ੍ਹਾਂ ਸੀ, ਉਸ ਤਰ੍ਹਾਂ ਸੀ, ਜਾਂ ਧਰਮ ਬਾਰੇ ਉਹਨੂੰ ਦੱਸਣ ਲੱਗ ਪੈਂਦੇ ਆ, ਸਾਡਾ ਧਰਮ ਇਹ ਆ, ਅਸੀਂ ਇਸ ਤਰ੍ਹਾਂ ਪੂਜਾ ਕਰਨੀ ਆ, ਪਾਠ ਕਰਨੀ ਆ। ਜਦੋਂ ਅਸੀਂ ਬੱਚੇ ਨੂੰ ਗੁਰਦੁਆਰੇ ਜਾਂ ਹੋਰ ਜੋ ਜਿਸ ਵੀ ਧਰਮ ਵਿੱਚ ਕੋਈ ਵਿਸ਼ਵਾਸ ਕਰਦਾ ਲੈ ਕੇ ਜਾਂਦੇ ਆ, ਤੇ ਸਾਰੇ ਉਹਦੇ ਸੰਸਕਾਰ ਦਾ ਹਿੱਸਾ ਬਣਦੇ ਜਾਂਦੇ ਆ। ਬੱਚਾ ਇਹ ਸ਼ੁਰੂ ਤੋਂ ਜਿਹੜਾ ਉਹ ਟ੍ਰੇਨਿੰਗ ਜਿਹੜੀ ਆ ਉਹ ਲੈਣੀ, ਸਿਖਲਾਈ ਸ਼ੁਰੂ ਕਰ ਦਿੰਦਾ।
ਨਹੀਂ, ਪਰ ਇੱਥੇ ਇੱਕ ਕੁਐਸਚਨ ਉੱਠਦਾ ਕਿ ਕੀ ਸੰਸਕਾਰ, ਦੇਖੋ ਤੁਸੀਂ ਜਿਹੜੀ ਗੱਲ ਕੀਤੀ ਉਹ ਇੱਕ ਮੋਰਲ ਵੈਲਿਊਜ਼ ਤੇ ਐਥੀਕਲ ਵੈਲਿਊਜ਼ ਦੀ ਗੱਲ ਕੀਤੀ, ਵੈਲਿਊ ਸਿਸਟਮ ਦੀ ਗੱਲ ਕੀਤੀ ਜਿਹੜੀਆਂ ਬੜੀ ਪੋਜ਼ਿਟਿਵ ਹੈ।
ਜੀ ਜੀ
ਕੀ ਸੰਸਕਾਰ ਨੈਗੇਟਿਵ ਵੀ ਹੋ ਸਕਦੇ ਆ? ਕੀ ਸੰਸਕਾਰ ਇਹੋ ਜਿਹੇ ਵੀ ਹੋ ਸਕਦੇ ਕਿ ਕਿਸੇ ਨਾਲ ਹੇਟ ਸਿਖਾਇਆ ਜਾਵੇ?
ਜੀ, ਜਿਸ ਤਰ੍ਹਾਂ ਤੁਸੀਂ ਖੈਰ ਵਧੀਆ ਕੀਤਾ ਕਿ ਤੁਸੀਂ ਇਹ ਪੁਆਇੰਟ ਜਿਹੜਾ ਉਹ ਸਾਹਮਣੇ ਲਿਆਂਦਾ ਕਿ ਮੈਂ ਇਸ਼ਾਰਨ ਗੱਲ ਕੀਤੀ ਜਦੋਂ ਇਹ ਆਖਿਆ ਕਿ ਪਰਿਵਾਰ ਦਾ ਜੋ ਧਰਮ ਹੁੰਦਾ, ਜੋ ਉਹਦਾ ਆਪਣਾ ਪਰਿਵਾਰਕ ਜਿਸ ਪਰਿਵਾਰ ਨਾਲ ਸੰਬੰਧ ਰੱਖਦਾ, ਜਾਤ ਨਾਲ ਸੰਬੰਧ ਰੱਖਦਾ, ਕੁਲ ਨਾਲ ਸੰਬੰਧ ਰੱਖਦਾ, ਤਾਂ ਉਹ ਜ਼ਰੂਰ ਆਪਣੇ ਬੱਚੇ ਨੂੰ ਵੀ ਉਹ ਸਿਖਾਉਂਦਾ। ਇਹੀ ਕਾਰਨ ਹੈ ਕਿ ਬੱਚੇ ਛੋਟੇ ਹੁੰਦਿਆਂ ਹੀ ਜਦੋਂ ਉਹ ਕਈ ਵਾਰ ਕਹਿੰਦੇ ਅਸੀਂ ਫਲਾਣੀ ਉੱਚੀ ਬੜੀ ਉੱਚੀ ਜਾਤ ਦੇ ਹਾਂ, ਜਾਂ ਕਿਸੇ ਧਰਮ ਵਿੱਚ ਜਿਹੜਾ ਉਹ ਕਹਿੰਦੇ ਜੋ ਸਿਖਾਇਆ ਜਾਂਦਾ ਬੱਚੇ ਨੂੰ ਕਿ ਸਾਡਾ ਧਰਮ ਜਿਹੜਾ ਸਾਰਿਆਂ ਨਾਲੋਂ ਵਧੀਆ ਉੱਚਾ ਧਰਮ ਆ, ਸਭ ਤੋਂ ਸ੍ਰੇਸ਼ਟ ਧਰਮ ਆ, ਤਾਂ ਬੱਚੇ ਸ਼ੁਰੂ ਵਿੱਚ ਜਿਹੜੀਆਂ ਇਹ ਗੱਲਾਂ ਜਿਹੜੀਆਂ ਉਹ ਅਸੀਂ ਉਹਨੂੰ ਦ੍ਰਿੜ ਕਰ ਦਿੰਦੇ ਹਾਂ, ਵਸਾ ਦਿੰਦੇ ਹਾਂ, ਔਰ ਬੱਚੇ ਦੇ ਸੰਸਕਾਰ ਜਿਹੜੇ ਪਰਿਪੱਕ ਹੋ ਜਾਂਦੇ ਆ ਕਿ ਕਾਫੀ ਦੇਰ ਤੱਕ, ਕਈਆਂ ਦੇ ਸਾਰੀ ਉਮਰ ਨਹੀਂ ਹੋ ਜਾਂਦੇ, ਪਰ ਕਈ ਜਦੋਂ ਉਹਨਾਂ ਦਾ ਘੇਰਾ ਵਿਸ਼ਾਲ ਹੁੰਦਾ, ਉਹ ਆਪਣੇ ਹੋਰ ਉਹਨਾਂ ਦੇ ਤਜਰਬੇ ਵਿੱਚ ਆਉਂਦੇ ਆ, ਸੰਪਰਕ ਵਿੱਚ ਆਉਂਦੇ ਆ, ਤਾਂ ਉਹਨਾਂ ਨੂੰ ਸਮਝ ਵਿੱਚ ਆਉਂਦੀ ਆ ਕਿ ਨਹੀਂ, ਇਹ ਜਿਹੜੀ ਆ ਅਸੀਂ ਜਨਮ ਤੋਂ ਕੋਈ ਜਾਤ ਉੱਚੀ ਨੀਵੀਂ ਨਹੀਂ ਹੁੰਦੀ। ਪਰ ਜ਼ਿਆਦਾਤਰ ਕੀ ਆ ਕਿ ਬੰਦੇ ਦੇ ਧੁਰ ਅੰਦਰ ਇਹ ਸੰਸਕਾਰ ਇੰਨੇ ਪਰਿਪੱਕ ਹੁੰਦੇ ਆ, ਖਾਸ ਤੌਰ 'ਤੇ ਪੁਰਾਣਿਆਂ ਸਮਿਆਂ ਵਿੱਚ ਤਾਂ ਆਪਾਂ ਦੇਖਣ 'ਚ ਮਿਲਦਾ ਹੀ ਆ, ਕਿਉਂਕਿ ਉਦੋਂ ਜਿਹੜੀ ਸੁਸਾਇਟੀ ਸੀ ਉਹਦਾ ਕੋਈ ਲਿਮਟ ਜਿਹਾ ਦਾਇਰਾ ਸੀਗਾ, ਉੱਥੇ ਹੀ ਸਾਰੀ ਜ਼ਿੰਦਗੀ ਉਹ ਬਤੀਤ ਕਰ ਦਿੰਦੇ ਸੀਗੇ।
ਰਾਈਟ,
ਪਰ ਹੁਣ ਜਿਹੜਾ ਚੂੰਕਿ ਉਹ ਯੂਨੀਵਰਸਲ ਪਿੰਡ ਬਣ ਗਿਆ ਆ, ਗਲੋਬਲਾਈਜ਼ ਜਿਹੜੀ ਆ, ਗਲੋਬਲ ਇਹਦੇ 'ਚ ਦੇ- ਦੇਖਦੇ ਆ ਕਿ ਹੁਣ ਉਹ ਪਹਿਲੇ ਵਾਲੀ ਗੱਲ ਨਹੀਂ ਰਹੀ।
ਗਲੋਬਲਾਈਜ਼, ਹਾਂ, ਗਲੋਬਲਾਈਜੇਸ਼ਨ,
ਤੇ ਹੁਣ ਜਿਹੜਾ ਬੱਚਾ ਛੇਤੀ ਜਿਹੜਾ ਇਹਦੇ ਘੇਰੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਪਰ ਸਟਿਲ ਅਜੇ ਵੀ ਜੋ ਸਾਡੇ ਮਾਪਿਆਂ ਵੱਲੋਂ ਧਰਮ ਸੰਬੰਧੀ, ਜ਼ਾਤ ਪਾਤ ਸੰਬੰਧੀ, ਆਪਣੇ ਕਲਚਰ ਸੰਬੰਧੀ ਜੋ ਕੁਝ ਜਿਹੜਾ ਸਿਖਾਇਆ ਜਾਂਦਾ, ਉਹਦਾ ਅਸਰ ਜਿਹੜਾ ਉਹ ਕਾਫੀ ਹੱਦ ਤੱਕ ਅਸਰ ਜਿਹੜਾ ਉਹ ਕਾਇਮ ਰਹਿੰਦਾ। ਔਰ ਇਹਨੇ ਜਿਹੜਾ ਇਹ ਜਿਹੜਾ ਨਕਾਰਾਤਮਕ ਪੱਖ ਆ, ਇਹਨੇ ਇਨਸਾਨ ਦਾ ਬਹੁਤ ਘਾਣ ਕੀਤਾ ਅਤੇ ਕਰ ਰਿਹਾ। ਅੱਜ ਦੇ ਠੀਕ ਆ ਕਿ ਆ ਜਿਹੜੀਆਂ ਕਦਰੋ ਕੀਮਤਾਂ ਉਹ ਸਮੇਂ ਨਾਲ ਉਹਨਾਂ ਦਾ ਉਹ ਰੂਪ ਨਹੀਂ ਰਿਹਾ, ਰੂਪ ਬਦਲ ਗਿਆ, ਪਰ ਜਦ ਉਹਦੀ ਧੁਰਾਤਮਾ ਵਿੱਚ ਉਹੀ ਕੁਝ ਆ, ਕੇਵਲ ਫਾਰਮ ਬਦਲਿਆ, ਸ਼ਕਲ ਬਦਲੀ ਆ, ਰੂਪ ਬਦਲਿਆ, ਪਰ ਵਿੱਚ ਉਹਦੇ ਉਹੀ ਕੁਝ ਜਿਹੜੀ ਆ ਉਹੀ ਭਾਵਨਾਵਾਂ ਕੰਮ ਕਰ ਰਹੀਆਂ ਜੋ ਕਿ ਸਦੀਆਂ ਤੋਂ ਇਹ ਕੰਮ ਕਰ ਰਹੀਆਂ ਸੀਗੀਆਂ।
ਠੀਕ।
ਤੋ ਇਹਦੇ ਨਾਲ ਬੜਾ ਨੁਕਸਾਨ ਹੋਇਆ। ਤੇ ਅਸੀਂ ਜੇ ਦੇਖੀਏ, ਜਿਹਨੇ ਵੀ ਮਹਾਂਪੁਰਸ਼ ਹੋਏ ਆ, ਉਹਨਾਂ ਨੇ ਜੇਕਰ ਉਦਾਹਰਨ ਲਈ ਜਾਤ ਪਾਤ ਦੀ ਉਦਾਹਰਨ ਲੈ ਲਓ, ਤਾਂ ਉਹਨਾਂ ਨੇ ਇਹਦੇ ਵਿਰੁੱਧ ਆਵਾਜ਼ ਉਠਾਈ ਆ, ਕਿਉਂਕਿ ਇਹ ਸੰਸਕਾਰ ਕਿਸੇ ਹੋਰ ਨੇ ਨਹੀਂ ਦਿੱਤੇ।
ਹਾਂ।
ਇਹ ਸੰਸਕਾਰ ਸਾਨੂੰ ਮਾਪਿਆਂ ਤੋਂ ਮਿਲੇ, ਸਾਨੂੰ ਆਪਣੇ ਉਸ ਸੁਸਾਇਟੀ ਤੋਂ ਮਿਲੇ, ਮੈਨ ਮੇਡ ਆ, ਬੰਦੇ ਨੇ ਬਣਾਏ ਆ।
ਔਰ ਮੈਨ ਮੇਡ ਹੈ, ਮੈਨ ਮੇਡ ਹੈ।
ਔਰ ਜ਼ਿਆਦਾ ਜਿਹੜੇ ਸੰਸਕਾਰ ਜਿਹੜੇ ਆ, ਇਹ ਬੰਦੇ ਦੇ ਬਣਾਏ ਸੰਸਕਾਰ ਹੀ ਬੱਚੇ ਵੀ ਜਿਹੜੇ ਆ ਉਹ ਦ੍ਰਿੜ ਕਰਵਾਏ ਜਾਂਦੇ ਆ। ਇਹੀ ਕਾਰਨ ਆ ਕਿ ਹਰ ਸਮਾਜ ਦੇ, ਹਰ ਧਰਮ ਦੇ ਤਕਰੀਬਨ ਜੇ ਸੰਸਕਾਰ ਆਏ ਜੇ, ਉਹ ਕਈ ਸੰਸਕਾਰ ਜਿਹੜੇ ਆ ਇੱਕ ਦੂਜੇ ਨਾਲ ਬਿਲਕੁਲ ਅਲੱਗ ਥਲੱਗ ਆ, ਕਈਆਂ ਵਿੱਚ ਬਹੁਤ ਜ਼ਿਆਦਾ ਅੰਤਰ ਆ। ਹਾਂ, ਕੁਝ ਜਿਹੜੇ ਹੈਗੇ ਜ਼ਰੂਰ ਕਾਮਨ ਹੈਗੇ ਆ, ਪਰ ਜ਼ਿਆਦਾਤਰ ਜਿਹੜੇ ਆ ਉਹ ਸਾਨੂੰ ਦੇਖਣ ਨੂੰ ਮਿਲਦੇ ਆ ਕਿ ਇੱਕ ਦੂਜੇ ਨਾਲੋਂ ਉਹ ਵੱਖਰੇ ਆ।
ਹੂੰ ਰਾਈਟ।
ਉਹ ਚਾਹੇ ਤੁਸੀਂ ਜਿਹੜੇ ਆ ਸਾਨੂੰ ਜੋ ਬੱਚੇ ਨੂੰ ਸਿਖਾਇਆ ਗਿਆ ਸ਼ੁਰੂ ਤੋਂ, ਤਾਂ ਇਹਦੇ ਨਾਲ ਜਿਹੜਾ ਉਹ ਕਾਫੀ ਜ਼ਿਆਦਾ ਜਿਹੜਾ ਮਨੁੱਖ ਦਾ ਵਿਕਾਸ ਸੀਗਾ, ਜਿਹੜਾ ਕਿ ਸਦਭਾਵਨਾ ਪੈਦਾ ਹੋਣੀ ਸੀ, ਜਿਹੜਾ ਭਾਈਚਾਰਾ ਪੈਦਾ ਹੋਣਾ ਸੀਗਾ, ਉਹ ਇਹਨਾਂ ਸੰਸਕਾਰਾਂ ਨੇ ਜਿਹੜੇ ਨਕਾਰਾਤਮਕ ਸੀਗੇ, ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹੇ, ਉਹੀ ਅੱਗੇ ਅਸੀਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਰਹੇ, ਤਾਂ ਉਹਨਾਂ ਨਾਲ ਜਿਹੜਾ ਉਹ ਥੋੜ੍ਹਾ ਵੀ ਨਹੀਂ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੋ ਇਹਨਾਂ ਦਾ ਇਹ ਨਕਾਰਾਤਮਕ ਪੱਖ ਜਿਹੜਾ, ਨੈਗੇਟਿਵ ਪੱਖ ਜਿਹੜਾ, ਇਹ ਵੀ ਭਾਰੂ ਹੈ। ਚੰਗੇ ਸੰਸਕਾਰਾਂ ਵਿੱਚ ਜਿਹੜੇ ਸੀ, ਜਿੱਦਾਂ ਵੱਡਿਆਂ ਦਾ ਆਦਰ ਕਰਨਾ ਚੰਗੀ ਗੱਲ ਸੀਗੀ, ਬੱਚੇ ਜਿਹੜੇ ਆ ਮਾਪਿਆਂ ਕੋਲ ਬੈਠਦੇ ਸੀ, ਇਕੱਠੇ ਖਾਂਦੇ ਸੀਗੇ, ਇਹ ਵੀ ਸੰਸਕਾਰਾਂ ਵਿੱਚ ਹੀ ਆਉਂਦਾ ਸੀਗਾ ਕਿ ਉਹ ਇਕੱਠੇ ਬੈਠਦੇ। ਤਕਰੀਬਨ ਪਹਿਲਾਂ ਸਾਰਿਆਂ ਵਿੱਚ ਐਸਾ ਹੀ ਹੁੰਦਾ ਸੀਗਾ। ਪਰ ਹੁਣ ਕੀ ਆ ਕਿ ਸਮੇਂ ਦੀ ਘਾਟ ਅਤੇ ਦੌਲਤ ਦੀ ਜਿਹੜੀ ਹੋੜ ਆ, ਜਿਹੜੇ ਸਧਾਰਨ ਦੇ ਸੰਸਕਾਰ ਸੀ ਸਾਡੇ, ਜਿਹੜੇ ਚੰਗਾ ਪਹਿਲੂ ਸੀ ਜਿਨ੍ਹਾਂ ਦਾ, ਇਹ ਵੀ ਜਿਹੜੇ ਆ ਇਹ ਅਲੋਪ ਹੁੰਦੇ ਜਾ ਰਹੇ ਆ। ਹੁਣ ਇੱਕੋ ਪਰਿਵਾਰ ਦੇ ਜੇ ਚਾਰ ਜੀਅ ਆ, ਤਾਂ ਉਹਨਾਂ ਚਾਰਾਂ ਕੋਲ ਫੋਨ ਆ, ਔਰ ਆਪੋ ਆਪਣੇ ਫੋਨ ਵਿੱਚ ਉਹ ਲੱਗੇ ਹੁੰਦੇ ਆ।
ਹਾਂਜੀ, ਲੱਗੇ ਹੁੰਦੇ ਦੇਖ,
ਉਹਨਾਂ ਦਾ ਜਿਹੜਾ ਫਰੈਂਡਸ਼ਿਪ ਆ, ਸਰਕਲ ਆ ਜਿਹੜਾ ਉਹਨਾਂ ਦਾ ਵੱਖਰਾ ਬਣ ਗਿਆ।
ਸਰਕਲ ਵੱਖਰਾ,
ਇੱਕੋ ਛੱਤ ਹੇਠਾਂ ਰਹਿੰਦਿਆਂ ਹੋਇਆਂ ਉਹਨਾਂ ਵਿੱਚ ਆਪਸ ਵਿੱਚ ਦੂਰੀਆਂ। ਹੁਣ ਉਹ ਜਿਹੜਾ ਸਮਾਂ ਜਿਹੜਾ ਉਹ ਬੜਾ ਜਿਹੜਾ ਇੱਕ ਸੁਪਨਾ ਬਣ ਗਿਆ ਕਿ ਜਦੋਂ ਮਾਪੇ ਬੱਚੇ ਇਕੱਠੇ ਬਹਿ ਕੇ ਇੱਕ ਥਾਂ ਬੈਠ ਕੇ ਖਾਂਦੇ ਸੀਗੇ, ਜੇਕਰ ਬਾਹਰ ਬਾਜ਼ਾਰ ਵੀ ਜਾਣਾ ਤਾਂ ਬੱਚੇ ਨਾਲ ਜਾਂਦੇ ਸੀਗੇ। ਅੱਜ ਕੱਲ੍ਹ ਜਿਹੜਾ ਉਹ ਸਹਿਜੇ ਸਹਿਜੇ ਜਿਹੜਾ ਉਹ ਘਟਦਾ ਜਾ ਰਿਹਾ। ਮਤਲਬ ਇਹ ਜਿਹੜਾ ਸੰਸਕਾਰਾਂ ਦਾ ਇੱਕ ਇਹ ਪੱਖ ਸੀਗਾ, ਜਿਹੜਾ ਚੰਗਾ ਪੱਖ ਸੀਗਾ, ਇਹ ਪੱਖ ਤਾਂ ਅਲੋਪ ਹੋਇਆ ਹੀ ਆ, ਪਰ ਇਹਦੇ ਨਾਲ ਜਿਹੜਾ ਇੱਕ ਮਾੜਾ ਪੱਖ ਸੀਗਾ, ਨੈਗੇਟਿਵ ਸੀਗਾ, ਉਹ ਸੀ ਜਿਹੜਾ ਕਿ ਅਗਿਆਨਤਾ ਵਸ, ਚਾਹੇ ਉਹ ਧਰਮ ਦੀ ਗੱਲ ਕਰ ਰਹੇ ਹੋ, ਜੇ ਧਰਮ ਦੇ ਅੰਧ ਵਿਸ਼ਵਾਸ ਆ, ਜਿਹੜਾ ਅੰਧ ਵਿਸ਼ਵਾਸ ਆ, ਇਹ ਸਾਨੂੰ ਬਚਪਨ ਵਿੱਚ ਹੀ ਜਿਹੜੇ ਸੰਸਕਾਰ ਮਿਲੇ ਆ ਔਰ ਮਾਪਿਆਂ ਤੋਂ ਮਿਲੇ ਆ।
ਉਹਨਾਂ ਦੀ ਗੱਲ ਕਰ ਲਓ, ਠੀਕ ਹੈ।
ਇਹ ਵੀ ਦੇਖਣ ਵਿੱਚ ਆਉਂਦਾ ਕਿ ਜਿਹੜੇ ਵੱਧ ਜਿੰਨਾ ਕੋਈ ਵੱਧ ਧਰਮ ਵਿੱਚ ਵਿਸ਼ਵਾਸ ਕਰਦਾ ਸੀਗਾ, ਜਦੋਂ ਆਪਾਂ ਇਸ ਪ੍ਰਕਰਮ ਵਿੱਚ ਧਰਮ ਸ਼ਬਦ ਦੀ ਵਰਤੋਂ ਕਰਦੇ ਹਾਂ ਤਾਂ ਉਹਦਾ ਭਾਵ ਇੰਨਾ ਹੀ ਆ ਕਿ ਜੋ ਆਮ ਧਰਮ ਬਾਰੇ ਲੋਕਾਂ ਦੀ ਧਾਰਨਾ ਕਿ ਰਸਮੀ ਪਾਠ ਪੂਜਾ ਕਰ ਲੈਣਾ, ਧਰਮ ਮੰਦਰ ਦੀ ਯਾਤਰਾ ਕਰ ਆਉਣਾ ਔਰ ਵਿਸ਼ੇਸ਼ ਦਿਹਾੜਿਆਂ ਤੇ ਦਾਨ ਪੁੰਨ ਕਰ ਲੈਣਾ, ਮਤਲਬ ਇਸ ਤਰ੍ਹਾਂ ਦਾ ਜਿਹੜਾ ਜੋ ਆਮ ਮਨੁੱਖ ਦਾ ਵਿਸ਼ਵਾਸ ਧਰਮ ਸੰਬੰਧੀ ਬਣਿਆ ਹੋਇਆ, ਖਾਸ ਰਸਮਾਂ ਨੂੰ ਨਿਭਾ ਲੈਣਾ ਜਾਂ ਧਾਰਮਿਕ ਜਿਹੜਾ ਪਹਿਰਾਵਾ ਜਿਹੜਾ ਤੇ ਇਹਨਾਂ ਨੂੰ ਧਾਰਨ ਕਰ ਲੈਣਾ।
ਹਾਂ,
ਅਸੀਂ ਜਦੋਂ ਸ਼ਬਦ ਧਰਮ ਦੀ ਵਰਤੋਂ ਕਰਦੇ ਹਾਂ ਤਾਂ ਉਹਦਾ ਭਾਵ ਇੱਥੋਂ ਤੱਕ ਹੀ ਸੀਮਿਤ ਸਮਝਿਆ ਜਾਏ। ਤੋ ਇਹ ਸਭ ਕੁਝ ਜਿਹੜਾ ਇਹ ਸਾਨੂੰ ਜਿਹੜਾ ਇਹ ਸੰਸਕਾਰ ਰੂਪ ਵਿੱਚ ਮਿਲਿਆ, ਉਹ ਜਦੋਂ ਬੱਚੇ ਦੇ ਦਿਮਾਗ ਵਿੱਚ ਇਹ ਗੱਲ ਸ਼ੁਰੂ ਤੋਂ ਅਸੀਂ ਬਿਠਾ ਦਿੱਤੀ ਤਾਂ ਬੱਚਾ ਜਿਹੜਾ ਉਹਦਾ ਜ਼ਿੰਦਗੀ ਦਾ ਇੱਕ ਇਹ ਅਹਿਮ ਹਿੱਸਾ ਬਣ ਗਿਆ, ਜਿਹੜਾ ਕਿ ਉਹ ਚਾਹੁੰਦਿਆਂ ਹੋਇਆਂ ਵੀ ਕਿਉਂਕਿ ਉਹ ਨਿਕਲਣਾ ਨਹੀਂ ਸੀ ਚਾਹੁੰਦਾ, ਉਸ ਘੇਰੇ ਵਿੱਚ ਰਿਹਾ, ਉਹਦਾ ਵਿਸ਼ਵਾਸ ਜਿਹੜਾ ਉਸ ਤਰ੍ਹਾਂ ਦਾ ਬਣ ਗਿਆ, ਉਹ ਵੱਧਦਾ ਗਿਆ ਜਿਹੜਾ ਉਹਨਾਂ ਉਹੀ ਕੁਝ ਪੜ੍ਹਿਆ, ਉਹੀ ਕੁਝ ਸੁਣਿਆ।
ਉਹ ਹੋਰ ਵੱਧਦਾ
ਇਹਦੇ 'ਚ ਇੱਕ ਹੋਰ ਗੱਲ ਜਿਹੜੀ ਆ ਉਹ ਦੇਖਣ ਵਾਲੀ ਆ ਕਿ ਜਿਹੜੇ ਇਹ ਸੰਸਕਾਰ ਜਿਹੜੇ ਜਿਹਨਾਂ ਆਪਾਂ ਗੱਲ ਕਰ ਰਹੇ ਹਾਂ, ਇਹ ਸੰਸਕਾਰ ਜਿਹੜੇ ਆ ਕਿ ਕੋਈ ਤਾਂ ਅਸੀਂ ਜਿਹੜੇ ਆ ਅਸੀਂ ਕ- ਖੁਦ ਕਰਦੇ ਹਾਂ। ਮੰਨ ਲਓ ਮੈਂ ਕੁਝ ਪੜ੍ਹ ਰਿਹਾ, ਮੈਂ ਕੁਝ ਦੇਖ ਰਿਹਾ, ਸੁਣ ਰਿਹਾ, ਕਰ ਰਿਹਾ। ਕੁਝ ਜਿਹੜੇ ਹੈਗੇ ਆ ਕਿ ਮੈਂ ਕੁਝ ਵੀ ਨਾ ਕਰਾਂ ਮੰਨ ਲਓ, ਪਰ ਤਾਂ ਵੀ ਜੋ ਕਿ ਮੈਂ ਪਹਿਲਾਂ ਦੇਖਿਆ ਹੋਇਆ, ਜੋ ਸੁਣਿਆ ਹੋਇਆ, ਪੜ੍ਹਿਆ ਹੋਇਆ ਜਾਂ ਮੈਂ ਛੋਹ ਮਾਣੀ ਹੋਈ ਆ, ਤਾਂ ਉਹ ਜਿਹੜੇ ਸੰਸ- ਜਿਹੜੀ ਯਾਦਾਂ ਹੈਗੀਆਂ, ਜਿਹੜਾ ਪ੍ਰਭਾਵ ਆ, ਉਹ ਮੈਂ ਮੰਨ ਲਓ ਅੱਖਾਂ ਬੰਦ ਕਰਕੇ ਇੱਕ ਨੁੱਕਰੇ ਬੈਠ ਜਾਵਾਂ ਤਾਂ ਤਾਂ ਵੀ ਜਿਹੜਾ ਉਹ ਯਾਦ ਜਿਹੜੀ ਉਹਨਾਂ ਦੀ ਸਤਾਉਂਦੀ ਰਹਿੰਦੀ ਆ, ਉਹ ਆਪਣਾ ਪ੍ਰਭਾਵ ਗਹਿਰਾ ਕਰਨ ਵਿੱਚ ਆਪਣੇ ਜਿਹੜੀ ਕਾਰਵਾਈ ਉਹਦੇ ਵਿੱਚ ਪ੍ਰਕਿਰਿਆ ਵਿੱਚ ਲੱਗੀ ਰਹਿੰਦੀ ਆ।
ਰੋਲ। ਠੀਕ ਹੈ।
ਇਸ ਲਈ ਜਦੋਂ ਗੁਰਬਾਣੀ ਵਿੱਚ ਆਇਆ ਆ ਕਿ ਗ੍ਰਹਿ ਤਜ ਬਨ ਖਣ ਜਾਈਐ ਚੁਨ ਖਾਈਐ ਕੰਦਾ, ਅਜੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ, ਕਿ ਘਰ-ਬਾਰ ਛੱਡ ਦਿੱਤਾ, ਪਰਿਵਾਰ ਨੂੰ ਰਿਸ਼ਤਾ ਤੋੜ ਦਿੱਤਾ, ਇੱਕ ਨੁੱਕਰੇ ਜਾ ਕੇ ਬੈਠ ਗਿਆ, ਪਰ ਜਿਹੜਾ ਉਹ ਜੋ ਕੁਝ ਪਹਿਲਾਂ ਸੀਗਾ ਉਹ ਨਾਲ ਹੀ ਲੈ ਗਿਆ ਆ, ਜੋ ਕੋਈ ਦੇਖਿਆ ਹੋਇਆ, ਜੋ ਸੁਣਿਆ ਹੋਇਆ। ਦੂਜਾ ਇਹ ਆ ਕਿ ਤੁਸੀਂ ਜਿਹੜਾ ਬਚਪਨ ਵਿੱਚ ਦੇਖਿਆ, ਸੁਣਿਆ, ਮਾਣਿਆ, ਜਿਵੇਂ ਜਿਵੇਂ ਤੁਹਾਡਾ ਘੇਰਾ ਵੱਧਦਾ ਗਿਆ, ਉਹ ਤੁਹਾਡਾ ਜਿਹੜਾ ਪ੍ਰਭਾਵ ਜਿਹੜਾ ਉਹਨਾਂ ਦਾ ਜੋ ਕੋਈ ਤੁਸੀਂ ਪਹਿਲਾਂ ਮਾਣਿਆ ਉਹਦਾ ਹੋਰ ਗਹਿਰਾ ਹੁੰਦਾ ਗਿਆ, ਜੇਕਰ ਤੁਸੀਂ ਉਸੇ ਮਾਹੌਲ ਵਿੱਚ ਹੀ ਵਿਚਰਦੇ ਰਹੇ।
ਹਾਂ,
ਹਾਂ, ਜੇਕਰ ਤੁਸੀਂ ਥੋੜ੍ਹਾ ਬਾਅਦ ਵਿੱਚ ਨਿਕਲੇ ਤਾਂ ਥੋੜ੍ਹਾ ਜਿਹਾ ਘੱਟ ਜਾਂਦਾ, ਘੱਟ ਸਕਦਾ, ਪਰ ਜੇਕਰ ਤੁਸੀਂ ਉਸੇ ਹੀ ਲੀਹ ਉੱਤੇ ਤੁਰਦੇ ਰਹੇ ਉਹਨੂੰ ਹੋਰ ਪਕੇਰਾ ਕਰਨ ਲਈ, ਤਾਂ ਫਿਰ ਉਹਦੇ ਚੋਂ ਨਿਕਲਣਾ ਜਿਹੜਾ ਬੜਾ ਮੁਸ਼ਕਲ ਹੋ ਜਾਂਦਾ।
ਘੱਟ ਵੀ ਸਕਦਾ। ਬਿਲਕੁਲ
ਇਸ ਲਈ ਜਿਹੜੀ ਆ ਸੰਗਤ ਜਿਹੜੀ ਆ, ਸੰਗਤ ਦੀ ਜਿਹੜੀ ਆ ਉਹ ਹਰ ਮਹਾਂਪੁਰਸ਼ ਨੇ ਉਹਦੇ ਤੇ ਬੜਾ ਜ਼ੋਰ ਦਿੱਤਾ ਕਿ ਚੰਗੇ ਬੰਦਿਆਂ ਦੀ ਸੰਗਤ ਕੀਤੀ ਜਾਏ, ਚਾਹੇ ਉਹ ਚੰਗੀ ਕਿਤਾਬ ਪੜ੍ਹੀ ਜਾਵੇ, ਚਾਹੇ ਉਹ ਮੂਵੀ ਚੰਗੀ ਮੂਵੀ ਦੇਖੀ ਜਾਵੇ, ਚੰਗੇ ਨਾਵਲ ਪੜ੍ਹੇ ਜਾਣ, ਚੰਗੇ ਬੰਦਿਆਂ ਕੋਲ ਬੈਠਿਆ ਉੱਠਿਆ ਜਾਵੇ।
ਇੰਪੋਰਟੈਂਟ।
ਜਿਹੜੇ ਐਸੇ ਇਨਸਾਨ ਆ ਕਿ ਜਿਨ੍ਹਾਂ ਦੀ ਸੋਚ ਜਿਹੜੀ ਆ ਬੜੀ ਗਲਤ ਸੋਚ ਆ, ਜਿਹੜੀ ਅੱਗੇ ਮੰਦ ਵਾਸ਼ਨਾ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਆ, ਉਹਨਾਂ ਤੋਂ ਹਮੇਸ਼ਾ ਪਰਾਂ ਰਹਿਣ ਦੀ ਪ੍ਰੇਰਨਾ ਕੀਤੀ ਹੋਈ ਆ। ਜਦੋਂ ਗੁਰਬਾਣੀ ਵਿੱਚ ਵੀ ਆਇਆ ਕਿ ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਐ ਭਾਗ, ਬਾਸਨੋ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਤੋ ਕੁਛ ਨਾ ਕੁਛ ਜਿਹੜਾ ਉਹ ਦਾਗ ਲੱਗ ਹੀ ਜਾਊ। ਜੇਕਰ ਤੁਸੀਂ ਜਿਹੜਾ ਭਾਂਡਾ ਕਾਲਾ ਕਾਲਖ ਨਾਲ ਲਿਬੜਿਆ ਹੋਇਆ, ਜੇਕਰ ਤੁਸੀਂ ਉਹਨੂੰ ਛੂਹਣ ਦੀ ਕੋਸ਼ਿਸ਼ ਕਰੋਗੇ, ਫੜਨ ਦੀ ਕੋਸ਼ਿਸ਼ ਕਰੋਗੇ, ਤਾਂ ਕੁਝ ਨਾ ਕੁਝ ਜਿਹੜੀ ਕਾਲਖ ਆ ਉਹ ਤੁਹਾਨੂੰ ਲੱਗ ਹੀ ਜਾਊਗੀ। ਇਸ ਲਈ ਜਿਹੜਾ ਕੁਝ ਭਾਵੇਂ ਜਿਹੜੇ ਸੰਸਕਾਰਾਂ ਤੋਂ ਬੰਦਾ ਮੁਕਤ ਨਹੀਂ ਹੋ ਸਕਦਾ, ਜੋ ਚੁਗਿਰਦੇ ਵਿੱਚ ਉਹ ਵਿਚਰ ਰਿਹਾ। ਜੇਕਰ ਕੋਈ ਚਾਹੇ ਕਿ ਮੈਂ ਇਹਨਾਂ ਤੋਂ ਜਿਹੜਾ ਮੈਂ ਪ੍ਰਭਾਵਿਤ ਨਹੀਂ ਹੋਊਂਗਾ, ਉਹ ਨਾ ਹੁੰਦਿਆਂ ਹੋਇਆਂ ਵੀ ਇਹ ਆਪਣੀ ਛਾਪ ਜਿਹੜੇ ਆ, ਚੰਗੇ ਜਾਂ ਮਾੜੇ, ਇਹ ਜੋ ਕੁਝ ਵੀ ਆ, ਇਹ ਸਾਡੇ ਉੱਤੇ ਪ੍ਰਭਾਵ ਆਪਣੀ ਛਾਪ ਛੱਡ ਹੀ ਜਾਂਦੇ ਆ। ਇਸ ਲਈ ਸੰਗਤ ਦੀ ਜਿਹੜੀ ਆ ਉਹ ਮਹੱਤਤਾ ਦਰਸਾਈ ਗਈ ਆ।
ਨਹੀਂ, ਪਰ ਮੈਂ ਇਹਦੇ ਵਿੱਚ ਇੱਕ ਐਡ ਕਰਨਾ ਚਾਹੁੰਦਾ।
ਜੀ ਜੀ ਜੀ
ਸਾਡੇ ਕੋਲ ਬੜੇ ਸਾਰੇ ਰੈਵੋਲੂਸ਼ਨਰੀ ਪਰਸਨਸ ਹੋਏ ਆ ਭਗਤ, ਈਵਨ ਗੁਰੂ ਮਹਾਰਾਜ ਬੜੇ ਰੈਵੋਲੂਸ਼ਨਰੀ ਸੀ, ਜਿਨ੍ਹਾਂ ਨੇ ਦੋਨੋਂ ਤਰ੍ਹਾਂ ਦੇ ਸੰਸਕਾਰਾਂ ਨੂੰ ਦੇਖਿਆ, ਪੋਜ਼ਿਟਿਵ ਵੀ ਤੇ ਨੈਗੇਟਿਵ ਵੀ, ਪਰ ਨੈਗੇਟਿਵ ਦੇ ਅਗੇਂਸਟ ਉਹਨਾਂ ਨੇ ਰੈਵੋਲੂਸ਼ਨ ਨਾਲ ਆਵਾਜ਼ ਉਠਾਈ।
ਹਮ, ਜੀ।
ਜੇ ਉਹਦੇ ਵਿੱਚ ਕਰਮਕਾਂਡ ਵੀ ਆ ਗਏ, ਉਹਦੇ ਵਿੱਚ ਕਈ ਚੀਜ਼ਾਂ ਹੋਰ ਵੀ ਆ। ਕਬੀਰ ਜੀ ਬਾਰੇ ਬੜਾ ਕਲੀਅਰ ਹੈ ਕਿ ਰੈਵੋਲੂਸ਼ਨਰੀ ਸੀ, ਉਹਨਾਂ ਨੇ ਉਹ ਨੈਗੇਟਿਵ ਸੰਸਕਾਰਾਂ ਨੂੰ ਤੋੜਿਆ।
ਜੀ। ਹੂੰ ਹੂੰ
ਸੋ ਇਹਦਾ ਮਤਲਬ ਕੁਝ ਇਹੋ ਜਿਹੇ ਵੀ ਹੋ ਸਕਦੇ ਆ ਜਿਹੜੇ ਪੋਜ਼ਿਟਿਵ ਸੰਸਕਾਰਾਂ ਨੂੰ ਤੋੜਦੇ ਹੋਣ, ਉਹ ਵੀ ਤਾਂ ਵਿੱਚ ਹੀ ਹੋਣਗੇ ਨਾ।
ਦੇਖੋ, ਦੋਵੇਂ ਤਰ੍ਹਾਂ ਜਿਹੜੀਆਂ ਜਿਹੜੇ ਇਨਸਾਨ ਜਿਹੜੇ ਆ, ਜਿਹੜੇ ਬੜਾ ਨੈਗੇਟਿਵ ਪਾਰਟ ਅਦਾ ਕਰਦੇ ਆ, ਤੇ ਉਹ ਵੀ ਇਸ ਘੇਰੇ ਨੂੰ ਤੋੜਦੇ ਆ, ਪਰ ਉਹ ਜਿਹੜੇ ਆ ਉਹ ਚੰਗੇ ਜਿਹੜੇ ਸੰਸਕਾਰ ਆ, ਜਿਹੜਾ ਪੋਜ਼ੀਟਿਵ ਪੱਖ ਆ, ਉਹ ਉਹਨੂੰ ਨਜ਼ਰਅੰਦਾਜ਼ ਕਰਕੇ ਜਿਹੜਾ ਨੈਗੇਟਿਵ ਆ ਉਹਨੂੰ ਹੀ ਪ੍ਰਮੋਟ ਕਰਦੇ ਆ, ਉਹਦੇ ਵਿੱਚ ਹੀ ਵਿਸ਼ਵਾਸ ਕਰਦੇ ਆ, ਤੇ ਉਹਨੂੰ ਹੀ ਆਪਣੇ ਮਨ ਵਿੱਚ ਟਿਕਾ ਵਸਾ ਉਹ ਜ਼ਿੰਦਗੀ ਦਾ ਸਫ਼ਰ ਤੈਅ ਕਰਦੇ ਹੋਇਆਂ ਆਪ ਤਾਂ ਉਹ ਨਰਕ ਭੋਗਦੇ ਹੀ ਆ, ਪਰ ਦੂਜਿਆਂ ਦੇ ਜੀਵਨ ਨੂੰ ਵੀ ਨਰਕ ਬਣਾਉਣ ਤੋਂ ਸੰਕੋਚ ਨਹੀਂ ਕਰਦੇ।
ਹਾਂ, ਹਾਂਜੀ, ਠੀਕ ਹੈ,
ਜਿਹੜਾ ਪੋਜ਼ੀਟਿਵ ਪੱਖ ਤੋਂ ਦੱਸਿਆ, ਜਿੱਦਾਂ ਅਸੀਂ ਗੁਰੂ ਨਾਨਕ ਸਾਹਿਬ ਦੀ ਉਦਾਹਰਨ ਲੈ ਲੈਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਉਹ ਹਰ ਤਰ੍ਹਾਂ ਦਾ ਜੋ ਮਨੁੱਖ ਦੇ ਬਣਾਏ ਹੋਏ ਜਿਹੜੇ ਇਹ ਸੰਸਕਾਰ ਦਿੱਤੇ ਜਾਂਦੇ ਆ, ਇਹਨਾਂ ਸੰਸਕਾਰਾਂ ਦਾ ਜਿਹੜਾ ਉਹਨਾਂ ਵਿਰੋਧ ਕੀਤਾ। ਜਿਹੜੇ ਸੰਸਕਾਰ ਜਿਹੜੇ ਸ਼ੁਰੂ ਹੀ ਵਿਤਕਰੇ ਤੋਂ ਹੁੰਦੇ ਸੀਗੇ, ਜਿਹੜੇ ਮਨੁੱਖ ਨੂੰ ਵੰਡਦੇ ਸੀਗੇ, ਮਨੁੱਖ ਅੰਦਰ ਜਿਹੜੇ ਆ ਉਹ ਨਫ਼ਰਤ ਦੀ ਦੀਵਾਰ ਖੜ੍ਹ ਕੇ ਮਨੁੱਖ ਨੂੰ ਮਨੁੱਖ ਨਾਲੋਂ ਤੋੜਦੇ ਸੀ, ਜਿਹੜੇ ਭਾਈਚਾਰੇ ਨੂੰ ਇੱਕ ਥਾਂ ਜਿਹੜਾ ਉਹ ਬੈਠਣ ਨਹੀਂ ਸੀ ਦੇ ਰਹੇ, ਜਿਹੜੇ ਜਦੋਂ ਬੈਠਣ ਦਾ ਕੋਈ ਕੋਸ਼ਿਸ਼ ਕਰਦਾ ਤਾਂ ਉਹ ਦੀਵਾਰ ਬਣ ਕੇ ਉਹਨਾਂ ਨੂੰ ਅਲੱਗ ਥਲੱਗ ਕਰਨ ਦਾ ਪਾਰਟ ਜਿਹੜਾ ਉਹ ਮੋਹਰਲੀਆਂ ਕਤਾਰਾਂ ਵਿੱਚ ਖੜ੍ਹਾ ਹੋ ਕੇ ਅਦਾ ਕਰਦੇ ਸੀਗੇ।
ਰਾਈਟ, ਹੂੰ ਵਿੱਚ
ਇਸ ਲਈ ਅਸੀਂ ਦੇਖਦੇ ਹਾਂ ਕਿ ਦੋਵੇਂ ਤਰ੍ਹਾਂ ਨਾਲ ਦਾ ਤੁਰਦੇ ਹਾਂ।
ਤੇ ਜਿਹੜੇ ਜਿਹੜੇ ਇਨਸਾਨ ਜਿਨ੍ਹਾਂ ਨੂੰ ਅਸੀਂ ਧੁਤਕਾਰਦੇ ਹਾਂ, ਲਾਹਨਤ ਪਾਉਂਦੇ ਹਾਂ, ਅੱਜ ਵੀ ਉਹ ਲਾਹਨਤੀਆਂ ਨੇ, ਕਿਉਂਕਿ ਉਹ ਨੈਗੇਟਿਵ ਵਾਲਾ ਜਿਹੜਾ ਪਾਰਟ ਅਦਾ ਕੀਤਾ। ਉਹਨਾਂ ਨੇ ਵੀ ਜਿਹੜਾ ਉਹ ਬਾਗੀ ਹੋਏ, ਪਰ ਉਹਨਾਂ ਦਾ ਬਾਗੀ ਹੋਣ ਅਤੇ ਦੂਜੇ ਪੁਰਸ਼ਾਂ ਦਾ, ਮਹਾਂਪੁਰਖਾਂ ਦਾ, ਇਹਨਾਂ ਵੀ ਦੋਵਾਂ 'ਚ ਜ਼ਮੀਨ ਆਸਮਾਨ ਦਾ ਅੰਤਰ ਆ। ਅਸੀਂ ਦੇਖਦੇ ਹਾਂ ਜੇ ਗੁਰੂ ਨਾਨਕ ਸਾਹਿਬ ਜਿਹੜੇ ਜਿਹੜੇ ਹਰ ਤਰ੍ਹਾਂ ਦਾ ਕਰਮਕਾਂਡ ਆ, ਉਹ ਉਹਦਾ ਵਿਰੋਧ ਕਰਦੇ ਆ, ਉਹਦਾ ਹਿੱਸਾ ਨਹੀਂ ਬਣਦੇ, ਕਿਉਂਕਿ ਜਿਵੇਂ ਤੁਸੀਂ ਸ਼ੁਰੂ ਵੀ ਗੱਲ ਕੀਤੀ ਸੀ ਕਿ ਇਹ ਮੈਨ ਮੇਡ ਆ, ਮਨੁੱਖ ਨੇ ਬਣਾਏ ਆ।
ਮੈਂ ਉਹ
ਤੋ ਇਹਦਾ ਭਾਵ ਨਹੀਂ ਕਿ ਜੇ ਕੋਈ ਚੰਗੀ ਗੱਲਾਂ ਹੈਗੀਆਂ, ਜੇ ਮਨੁੱਖ ਨੇ ਬਣਾਈਆਂ ਤਾਂ ਆਪਾਂ ਉਹਨਾਂ ਦਾ ਵਿਰੋਧ ਕਰੀਏ।
ਹਾਂਜੀ
ਇਸ ਲਈ ਗੁਰੂ ਸਾਹਿਬ ਨੇ ਇਹਨਾਂ ਐਸੀਆਂ ਗੱਲਾਂ ਦਾ ਵਿਰੋਧ ਨਹੀਂ ਕੀਤਾ ਕਿ ਜਿਹੜੀਆਂ ਲੋਕਾਂ ਦੇ ਭਲਾਈ ਵਿੱਚ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਦਾ ਗੁਰੂ ਸਾਹਿਬ ਨੇ ਵਿਰੋਧ ਨਹੀਂ ਕੀਤਾ।
ਹਾਂ
ਵਿਰੋਧ ਉਹ ਕੀਤਾ ਕਿ ਜਿਹੜਾ ਮਨੁੱਖ ਨੇ ਆਪਣੀ ਅਗਿਆਨਤਾ ਦਾ ਪ੍ਰਗਟਾਵਾ ਕਰਦਿਆਂ ਹੋਇਆਂ, ਚਾਹੇ ਉਹ ਕੋਈ ਧਾਰਮਿਕ ਭੇਖ ਵਿੱਚ, ਧਾਰਮਿਕ ਕਥਿਤ ਆਗੂ ਦੀ ਹੈਸੀਅਤ ਵਿੱਚ ਜਾਂ ਕਿਸੇ ਸਮਾਜਿਕ ਆਗੂ ਦੀ ਜਾਂ ਈਵਨ ਰਾਜਨੀਤਿਕ ਆਗੂਆਂ ਵੱਲੋਂ ਆਪਣੇ ਸਵਾਰਥ ਨੂੰ ਮੁੱਖ ਰੱਖ ਕੇ ਉਹਨਾਂ ਨੇ ਕੋਈ ਐਸੇ ਨਿਯਮ ਬਣਾਏ ਜਿਨ੍ਹਾਂ ਨੂੰ ਕਿ ਪਾਲਣਾ ਕਰਨਾ ਜਿਹੜਾ ਸਮਝਿਆ ਗਿਆ ਕਿ ਬੜੇ ਸੰਸਕਾਰੀ ਮਨੁੱਖ ਆ, ਬੜਾ ਸੰਸਕਾਰੀ ਪਰਿਵਾਰ ਆ, ਇਹ ਧੀ ਆ ਜਾਂ ਪੁੱਤਰ ਆ। ਗੁਰੂ ਸਾਹਿਬ ਨੇ ਐਸੇ ਜਿਹੜੇ ਸੰਸਕਾਰ ਸੀ ਜਿਹੜੇ ਕਿ ਮਨੁੱਖਤਾ ਦੇ ਉੱਤੇ ਕਲੰਕ ਸੀ, ਕਲੰਕਿਤ ਕਰਨ ਵਾਲੇ ਸੀ, ਉਹਨਾਂ ਦਾ ਉਹਨਾਂ ਨੇ ਵਿਰੋਧ ਕੀਤਾ।
ਹੂੰ ਵਿਰੋਧ ਕੀਤਾ।
ਇਸ ਲਈ ਗੁਰਬਾਣੀ ਵਿੱਚ ਥਾਂ ਪਰ ਥਾਂ ਸਾਨੂੰ ਸਾਨੂੰ ਇਹੋ ਜਿਹੇ ਜਿਹੜੇ ਆ ਪਾਵਨ ਫਰਮਾਨ ਮਿਲਦੇ ਆ ਕਿ ਜਿਨ੍ਹਾਂ ਵਿੱਚ ਇਹੋ ਜਿਹੇ ਜਿਹੜੇ ਸੰਸਕਾਰ ਆ, ਉਹਨਾਂ ਦਾ ਜਿਹੜਾ ਪੁਰਜ਼ੋਰ ਸ਼ਬਦਾਂ ਵਿੱਚ ਉਹਨਾਂ ਦੀ ਵਿਰੋਧਤਾ ਕੀਤੀ ਹੋਈ ਆ। ਤੇ ਇਹ ਪੱਖ ਜਿਹੜਾ ਇਹ ਇਹ ਪੱਖ ਵੀ ਹੈ ਕਿ ਜਿਹੜਾ ਉਹਨਾਂ ਨੇ ਇਸ ਪੱਖ ਨੂੰ ਉਭਾਰਿਆ ਔਰ ਆਮ ਮਨੁੱਖ ਨੂੰ ਜਿਹੜਾ ਉਹ ਇਸ ਤੋਂ ਸੁਚੇਤ ਕਰਦੇ ਹੋਏ ਇਸ ਰਾਹ ਉੱਤੇ ਤੋਰਿਆ। ਹਾਂ, ਇਹ ਗੱਲ ਵੱਖਰੀ ਆ ਕਿ ਸਮੇਂ ਨਾਲ ਇਹਨਾਂ ਹੀ ਐਸੇ ਹੀ ਮਹਾਂਪੁਰਖਾਂ ਦੇ ਮੰਨਣ ਵਾਲੇ, ਉਹਨਾਂ ਤੇ ਵਿਸ਼ਵਾਸ ਕਰਨ ਵਾਲੇ, ਉਹਨਾਂ ਨੂੰ ਰੱਬ ਦੇ ਬਰਾਬਰ ਸਮਝਣ ਵਾਲੇ, ਪੂਜਣ ਵਾਲੇ, ਉਹ ਖੁਦ ਫਿਰ ਉਹਨਾਂ ਹੀ ਕਰਮ ਕਾਂਡਾਂ ਵਿੱਚ, ਉਹਨਾਂ ਹੀ ਸੰਸਕਾਰਾਂ ਵਿੱਚ ਇੰਨੇ ਫਸ ਗਏ ਕਿ ਉਹਨੂੰ ਹੀ ਧਰਮ ਦਾ, ਜੀਵਨ ਜਾਚ ਦਾ ਉਹਨਾਂ ਨੇ ਇੱਕ ਅਟੁੱਟ ਹਿੱਸਾ ਮੰਨ ਲਿਆ, ਜਿਹੜਾ ਉਹਨਾਂ ਨੂੰ ਨਹੀਂ ਨਿਭਾਉਂਦਾ। ਇਵਨ ਅਸੀਂ ਆਪਣੇ ਸਿੱਖ ਜਗਤ ਦੀ ਗੱਲ ਕਰੀਏ।
ਹਾਂ, ਮੈਂ ਇਸੇ ਪਹਿਲੂ ਤੇ ਆਉਣਾ ਚਾਹੁੰਦਾ ਸੀ, ਬਰੋਡਰ ਵਿੱਚ ਹੀ ਲੈਣਾ ਚਾਹੁੰਦਾ ਸੀ ਕਿ ਕੀ ਇਹ ਸੰਸਕਾਰ ਟਾਈਮ ਤੇ ਜਗ੍ਹਾ ਨਾਲ ਇੱਕੋ ਕਮਿਊਨਿਟੀ ਦੇ ਹੁੰਦਿਆਂ ਹੋਇਆਂ ਬਦਲ ਜਾਂਦੇ ਆ?
ਜੀ ਜੀ ਜੀ
ਤੁਸੀਂ ਵੈਸੇ ਉਹਨੂੰ ਸ਼ੁਰੂ ਕਰ ਦਿੱਤਾ, ਛੋ ਕਰ ਦਿੱਤੀ ਕਿ ਸਿੱਖਾਂ ਦੇ ਵਿੱਚ, ਪਰ ਜੇ ਓਵਰਆਲ ਵੀ ਦੇਖੀਏ ਤਾਂ ਸਿੱਖਾਂ ਤੋਂ ਬਿਨਾਂ ਵੀ ਹਿਊਮੈਨਿਟੀ ਵਿੱਚ ਇਹ ਚੀਜ਼ਾਂ ਸੰਸਕਾਰ ਬਦਲ ਜਾਂਦੇ ਆ ਜਾਂ ਵਕਤ ਨਾਲ ਜਿਹਨੂੰ ਕਹਿ ਲਓ ਘੱਟ ਜਾਂਦੇ ਆ ਜਾਂ ਵੱਧ ਜਾਂਦੇ ਆ, ਜਾਂ ਕੁਛ ਇੱਦਾਂ ਦੀ ਗੱਲ ਹੋ ਰਹੀ ਹੈ?
ਨਹੀਂ, ਬਿਲਕੁਲ ਸਮੇਂ ਨਾਲ, ਕਿਉਂਕਿ ਸਮਾਜ ਨਾਲ ਸੰਬੰਧਿਤ ਆ, ਮਨੁੱਖ ਨਾਲ ਸੰਬੰਧਿਤ ਆ, ਤਾਂ ਜਿਹੜਾ ਸਮਾਂ ਜਿਹੜਾ ਸਮੇਂ ਨਾਲ, ਸਥਾਨ ਨਾਲ ਇਹ ਚੀਜ਼ਾਂ ਬਦਲਦੀਆਂ ਬਦਲ ਰਹੀਆਂ।
ਹਾਂਜੀ
ਜਿਹਦਾ ਆਪਾਂ ਸ਼ੁਰੂ ਸ਼ੁਰੂ ਵਿੱਚ ਇਸ਼ਾਰਾ ਕੀਤਾ ਵੀ ਸੀਗਾ ਕਿ ਜਿਹੜੀਆਂ ਸਾਡੀਆਂ ਚੰਗੀਆਂ ਕਦਰੋ ਕੀਮਤਾਂ, ਚੰਗੇ ਸੰਸਕਾਰ ਸੀ, ਸਾਡੇ ਸੱਭਿਆਚਾਰ ਦਾ, ਕਲਚਰ ਦਾ, ਸੰਸਕ੍ਰਿਤੀ ਦਾ, ਸਾਡੇ ਵਿਵਹਾਰ ਦਾ ਇੱਕ ਚੰਗਾ ਪੱਖ ਸੀਗਾ, ਉਹ ਪੱਖ ਜਿਹੜਾ ਅੱਜ ਜਿਹੜਾ ਉਹ ਲਗਭਗ ਸਾਨੂੰ ਅਲੋਪ ਹੋਇਆ ਦਿਖਾਈ ਦਿੰਦਾ।
ਹਾਂਜੀ
ਅੱਜ ਉਸ ਰੂਪ ਵਿੱਚ, ਜ਼ਾਹਰਾ ਰੂਪ ਵਿੱਚ, ਪ੍ਰਗਟ ਰੂਪ ਵਿੱਚ ਸਾਨੂੰ ਨਜ਼ਰ ਨਹੀਂ ਆਉਂਦਾ।
ਦੇਖੋ, ਪਹਿਲਾਂ ਕੋਈ ਸਮਾਂ ਸੀਗਾ ਕਿ ਜਿਹੜੀ ਪਿੰਡ ਦੀ ਧੀ ਆ, ਉਹ ਸਾਰੇ ਪਿੰਡ ਦੀ ਧੀ ਸਮਝੀ ਜਾਂਦੀ ਸੀ। ਜਿੱਥੇ ਉਹ ਵਿਆਹੀ ਹੁੰਦੀ ਸੀ, ਤਾਂ ਜੇਕਰ ਕੋਈ ਉਸ ਪਿੰਡ ਦਾ ਜਾਂਦਾ ਤਾਂ ਉਹ ਧੀ ਵੀ ਸਮਝਦੀ ਸੀ ਕਿ ਮੇਰੇ ਪੇਕਿਆਂ ਤੋਂ ਆਇਆ, ਮੇਰਾ ਭਰਾ ਆਇਆ, ਭੈਣ ਆਇਆ, ਕੋਈ ਬਜ਼ੁਰਗ ਚਾਚਾ ਤਾਇਆ ਆਇਆ।
ਕੋਈ ਵੀ।
ਉਹ ਸਾਰੇ ਜਿਹੜਾ ਸੀ ਉਹ ਉਸ ਤਰ੍ਹਾਂ ਹੀ ਵਿਵਹਾਰ ਕਰਦੇ ਸੀ। ਅੱਜ ਜਿਹੜਾ ਅੱਜ ਕਦੋਂ ਇੰਨੇ ਬਦਲ ਗਈਆਂ ਕਿ ਈਵਨ ਅਸੀਂ ਜਿਹੜੇ ਜਿਹੜੇ ਚਾਚੇ ਤਾਏ ਦੇ ਭੈਣ ਭਰਾ, ਉਹਨਾਂ ਉੱਤੇ ਵੀ ਜੇ ਇੱਕ ਕਮਰੇ ਵਿੱਚ ਸੁੱਤੇ ਹੋਣ ਤਾਂ ਜਿਹੜਾ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ, ਅਸੀਂ ਵਿਸ਼ਵਾਸ ਨਹੀਂ ਕਰਦੇ।
ਠੀਕ ਹੈ।
ਮਤਲਬ ਹਾਲਾਤ ਅੱਜ ਇਹ ਬਦਲ ਗਏ ਕਿ ਪਿੰਡ ਦੀ ਧੀ ਭੈਣ ਤੇ ਬੜੀ ਦੂਰ ਦੀ ਗੱਲ ਜਿਹੜੀ ਆ, ਜਿਹੜੇ ਆਪਣੇ ਬਹੁਤ ਸਾਰੇ ਕੇਸ ਐਸੇ ਹੋਏ ਆ, ਸਾਹਮਣੇ ਆਏ ਆ ਕਿ ਜਿਹੜੇ ਰੇਪ ਹੋਏ ਆ, ਬੱਚਿਆਂ ਨਾਲ ਜ਼ਿਆਦਤੀਆਂ ਹੋਈਆਂ, ਉਹ ਜ਼ਿਆਦਾ ਤਾਂ ਜਿਹੜੇ ਸੱਕੇ ਰਿਸ਼ਤੇਦਾਰ ਸੀਗੇ ਉਹਨਾਂ ਵੱਲੋਂ ਹੋਏ।
ਹਾਂਜੀ।
ਉਹ ਜਿਹੜਾ ਅੱਜ ਸਮਾਂ ਜਿਹੜਾ ਪਹਿਲਾਂ ਘਟਨਾ, ਇਹ ਨਹੀਂ ਕਿ ਪਹਿਲਾਂ ਕੋਈ ਨਹੀਂ ਹੋਇਆ ਹੋਊਗਾ, ਪਰ ਇੱਕ ਦੋ ਘਟਨਾ ਹੋਈਆਂ ਹੋਣਗੀਆਂ, ਪਰ ਫਿਰ ਵੀ ਸਮਾਜ ਵਿੱਚ ਉਹ ਪ੍ਰਵਾਨਿਤ ਨਹੀਂ ਸੀ।
ਹਾਂ।
ਜਿਸ ਤਰ੍ਹਾਂ ਨਾਲ ਅੱਜ ਅਸੀਂ ਦੇਖਦੇ ਹਾਂ ਕਿ ਨੰਗੇਜਬਾਜ਼ੀ ਦੀ ਪ੍ਰਦਰਸ਼ਨੀ ਹੁੰਦੀ ਆ, ਔਰ ਪ੍ਰਦਰਸ਼ਨ ਕਰਨ ਵਾਲੇ ਬੱਚੀਆਂ ਕੋਈ ਸ਼ਰਮ ਮਹਿਸੂਸ ਨਹੀਂ ਕਰਦੀਆਂ ਜਾਂ ਉਹਨਾਂ ਦਾ ਪਰਿਵਾਰ ਸ਼ਰਮ ਮਹਿਸੂਸ ਨਹੀਂ ਕਰਦਾ, ਬਲਕਿ ਮਾਣ ਮਹਿਸੂਸ ਕਰਦੇ।
ਹੂੰ।
ਅੱਜ ਅੱਜ ਇਹਨੂੰ ਜਿਹੜਾ ਇਹ ਅਸੀਂ ਅਗਾਂਹ ਵਧੂ ਖਿਆਲਾਂ ਵਾਲੇ, ਜੋ ਪਹਿਲਾਂ ਸੁਸਾਇਟੀ ਵੀ ਜਿਹੜੀ ਉਹ ਸ਼ਰਮ ਮੰਨੀ ਜਾਂਦੀ ਸੀ, ਅੱਜ ਜਿਹੜੀ ਉਹ ਸ਼ਰਮ ਜਿਹੜੀ ਇਹਨਾਂ ਚੀਜ਼ਾਂ ਨੂੰ ਸ਼ਰਮ ਮਹਿਸੂਸ ਨਹੀਂ ਕਰਦੇ। ਪਹਿਲਾਂ ਜੇਕਰ ਕੋਈ ਨਜਾਇਜ਼ ਬੱਚਾ ਹੋ ਜਾਂਦਾ ਕਿਸੇ ਬੱਚੀ ਨੂੰ, ਖਾਸ ਜੇ ਕੁਆਰੀ ਹੁੰਦੀ ਜਾਂ ਵਿਧਵਾ ਹੁੰਦੀ, ਤਾਂ ਉਹ ਸੁਸਾਇਟੀ ਵਿੱਚ ਨਹੀਂ ਸੀ ਵਿਚਰ ਸਕਦੀ। ਪਰ ਅੱਜ ਜਿਹੜੇ ਆ ਉਹ ਓਪਨਲੀ ਜਿਹੜਾ ਉਹ ਬੜਾ ਮਾਣ ਵੀ ਮਹਿਸੂਸ ਕਰਦੀਆਂ, ਕੋਈ ਸ਼ਰਮ ਸੰਕੋਚ ਵਾਲੀ ਗੱਲ ਹੀ ਨਹੀਂ। ਤੋ ਇਸ ਲਈ ਜਿਹੜਾ ਸੁਸਾਇਟੀ ਨੇ ਸਮੇਂ ਨਾਲ ਜਿਹੜੀਆਂ ਕਦਰੋ ਕੀਮਤਾਂ ਜਿਹੜੀਆਂ ਇਹ ਬਦਲ ਜਾਂਦੀਆਂ, ਤਾਂ ਜਿਹੜਾ ਚੰਗਾ ਪੱਖ ਸੀਗਾ ਉਹ ਚੰਗਾ ਪੱਖ ਵੀ ਜਿਹੜਾ ਉਹ ਸਹਿਜੇ ਸਹਿਜੇ ਅਲੋਪ ਹੁੰਦਾ ਜਾ ਰਿਹਾ, ਜਿਹਦਾ ਕਾਰਨ ਜਿਹੜਾ ਉਹ ਸਮੇਂ ਦੀ ਮਨੁੱਖ ਦੀ ਘਾਟ ਆ।
ਬਦਲ।
ਅੱਜ ਸਮਾਂ ਤਾਂ ਓਨਾ ਹੀ ਆ, ਪਰ ਮਨੁੱਖ ਇੰਨਾ ਦੌੜ ਭੱਜ ਵਿੱਚ ਲੱਗਾ ਹੋਇਆ ਕਿ ਇਹਨੂੰ ਸਮਾਂ ਜਿਹੜਾ ਉਹ ਘੱਟ ਪ੍ਰਤੀਤ ਹੋ ਰਿਹਾ, ਕਿਉਂਕਿ ਮਾਇਆ ਦੀ ਦੌੜ ਇੰਨੀ ਜ਼ਿਆਦਾ ਲੱਗੀ ਹੋਈ ਆ ਕਿ ਮਨੁੱਖ ਅੱਜ ਮਾਇਆ ਨੂੰ ਹੀ ਸਭ ਕੁਝ ਸਮਝ ਰਿਹਾ।
ਹੈ ਬਹੁਤ ਜ਼ਿਆਦਾ।
ਮੈਨੂੰ ਪਿਛਲੇ ਹਫ਼ਤੇ ਇੱਕ ਸੱਜਣ ਜੀ ਨੇ ਗੱਲ ਦੱਸੀ ਕਿ ਉਹਨਾਂ ਦੇ ਆਪਣੇ ਬੜੇ ਨਜ਼ਦੀਕੀ ਪਰਿਵਾਰ ਵਿੱਚ ਇੱਕ ਘਟਨਾ ਵਾਪਰੀ ਕਿ ਬੱਚੀ ਜਿਹੜੀ ਇੱਕ ਇੰਡੀਆ ਤੋਂ ਪੜ੍ਹਨ ਆਈ ਸੀਗੀ, ਤੋ ਉਹਨਾਂ ਦੇ ਜਿਹੜੇ ਜਿਸ ਘਰ ਰਹਿ ਰਹੇ ਸੀ ਬੜੇ ਕਰੀਬੀ ਰਿਸ਼ਤੇਦਾਰ ਸੀ ਉਹਨਾਂ ਦੇ, ਤੇ ਉਹਦੇ ਨਾਲ ਹੀ ਸਰੀਰਕ ਸੰਬੰਧ ਉਹਨਾਂ ਦੇ ਕਾਇਮ ਹੋ ਗਏ। ਤੇ ਉਹ ਕਹਿੰਦੇ ਮੈਂ ਉਹਨਾਂ ਦੇ ਪਿੱਛੇ ਪਰਿਵਾਰ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਬੱਚੀ ਨੂੰ ਹੁਣ ਵੀ ਸੰਭਾਲਿਆ ਜਾ ਲਓ ਵੀ ਇਸ ਤਰ੍ਹਾਂ ਦੀ ਗੱਲਬਾਤ ਬਣ ਗਈ ਆ। ਤੇ ਕਹਿੰਦੀ ਜੋ ਅੱਗੇ ਮਾਪਿਆਂ ਨੇ ਆਖਿਆ, ਉਹਦੇ ਫਾਦਰ ਸਾਹਿਬ ਨੇ, ਕਹਿੰਦੀ ਮੇਰੇ ਤੇ ਪੈਰਾਂ ਤੋਂ ਜ਼ਮੀਨ ਨਿਕਲ ਗਈ, ਤਾਂ ਖਿਸਕ ਗਈ। ਤੋ ਕਹਿੰਦੇ ਕੋਈ ਗੱਲ ਨਹੀਂ, ਇਹ ਆਮ ਗੱਲਾਂ ਅੱਜ ਕੱਲ੍ਹ, ਘੱਟੋ ਘੱਟ ਜੋ ਪੱਕੀ ਹੋ ਜਾਏਗੀ ਅਸੀਂ ਵੀ ਬਹਾਨੇ ਨਾਲ ਬਾਹਰ ਆ ਜਾਵਾਂਗੇ। ਮਤਲਬ ਅੱਜ ਜਿਹੜੀਆਂ ਕਦਰੋ ਕੀਮਤਾਂ ਇੱਥੋਂ ਤੱਕ ਆ ਗਈਆਂ, ਜਿਹੜਾ ਸਭ ਕੁਝ ਜਿਹੜਾ ਉਹ ਸਮੇਂ ਤੁਸੀਂ ਗੱਲ ਪੁੱਛੀ ਆ, ਤਾਂ ਬਹੁਤ ਇਹ ਪੱਖ ਨਹੀਂ, ਬਹੁਤ ਬਹੁਤ ਸਾਰੇ ਬਹੁਤ ਸਾਰੇ ਪੱਖ ਆ।
ਆਬਜੈਕਟਿਵ ਬਦਲ ਗਏ। ਬਹੁਤ ਸਾਰੇ।
ਬੇਈਮਾਨੀ ਕਰਨ ਵਿੱਚ, ਹੇਰਾਫੇਰੀ ਕਰਨ ਵਿੱਚ, ਵੱਡੀ ਖਾਣ ਵਿੱਚ ਅੱਜ ਕੋਈ ਸੰਕੋਚ ਨਹੀਂ ਕਰ ਰਿਹਾ। ਬਸ ਸ਼ਰੇਆਮ ਜਿਹੜੇ ਆ ਝੂਠ ਬੋਲਣ ਵਿੱਚ, ਮਤਲਬ ਓਪਨਲੀ, ਚਾਹੇ ਉਹ ਧਾਰਮਿਕ ਸਟੇਜਾਂ ਦੇਖ ਲਓ, ਰਾਜਨੀਤਿਕ ਲੋਕਾਂ ਦਾ ਤੇ ਕਰ ਕੋਈ ਕਹਿਣਾ ਹੀ ਕੋਈ ਨਹੀਂ। ਮਤਲਬ ਹਰ ਪਰ ਪਾਸੇ ਜਿਹੜਾ ਪੈਸਾ ਹੀ ਜਿਹੜਾ ਅੱਜ ਇੰਨਾ ਪ੍ਰਧਾਨ ਹੋ ਗਿਆ ਕਿ ਉਹਦੀ ਤੁਸੀਂ ਗੱਲ ਹੀ ਛੱਡੋ।
ਹਾਂ, ਉਹ
ਮੈਂ ਅੱਜ ਇੱਕ ਸੱਜਣ ਜੀ ਨਾਲ ਗੱਲ ਕਰ ਰਿਹਾ ਸੀ, ਕੋਈ ਉਹਨਾਂ ਕੋਲ ਜਾਣਕਾਰੀ ਲੈਣੀ ਸੀਗੀ, ਤਾਂ ਉਹ ਦੱਸਣ ਲੱਗੇ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਉੱਨੀ ਸੌ ਚਾਰ ਵਿੱਚ ਇੱਥੇ ਕੈਨੇਡਾ ਵਿੱਚ ਆਏ ਸੀਗੇ। ਕੋਈ ਛੇ ਸੱਤ ਸਾਲਾਂ ਮਗਰੋਂ ਉਹ ਵਾਪਸ ਮੁੜ ਗਏ। ਫਿਰ ਉਹ ਆਉਣ ਲੱਗੇ, ਪਰ ਕੁਝ ਰੁਕਾਵਟ ਪੈ ਗਈ ਤੇ ਹਾਂਗਕਾਂਗ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਨੂੰ ਇਹ ਸ਼ਰਤ ਉੱਤੇ ਜਿਹੜਾ ਉਹਨਾਂ ਨੇ ਅਲਾਓ ਕਰਨਾ ਚਾਹਿਆ ਕਿ ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਧਰਮ ਗ੍ਰੰਥ ਦੀ ਸਹੁੰ ਖਾ ਕੇ ਕਹਿ ਦੇਵੋ ਕਿ ਮੇਰਾ ਜਿਹੜਾ ਪਾਸਪੋਰਟ ਆ ਗੁਆਚ ਗਿਆ ਤਾਂ ਤੁਹਾਨੂੰ ਅਸੀਂ ਜਾਣ ਦੇਵਾਂਗੇ। ਪਰ ਉਹ ਕਹਿਣ ਲੱਗੇ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਦੀ ਝੂਠੀ ਸਹੁੰ ਨਹੀਂ ਖਾ ਸਕਦਾ, ਮੈਨੂੰ ਵਾਪਸ ਮੁੜਨਾ ਮਨਜ਼ੂਰ ਆ ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਝੂਠੀ ਸਹੁੰ ਨਹੀਂ ਖਾਊਂਗਾ। ਤਾਂ ਉਹ ਕਹਿੰਦੇ ਵਾਪਸ ਮੁੜ ਗਏ, ਕਹਿੰਦੇ ਵਾਪਸ ਮੁੜ ਜਾਓ, ਵਾਪਸ ਮੁੜ ਗਏ। ਉਹ ਚਾਹੁੰਦੇ ਵੀ ਚਾਹੁੰਦੇ ਸੀ ਪਰ ਨਹੀਂ ਆ ਸਕੇ। ਪਰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆ ਸਾਨੂੰ ਜੇਕਰ ਸਹੁੰ ਕੀ ਮੈਂ ਕਿਹਾ ਜੇ ਕੁਝ ਹੋਰ ਵੀ ਕਰਕੇ ਲੰਘਣਾ ਪਵੇ ਤਾਂ ਅਸੀਂ ਸੰਕੋਚ ਨਹੀਂ ਕਰਦੇ। ਸਾਡੇ ਅਸੀਂ ਦੇਖਦੇ ਹਾਂ ਕਿ ਖਾਸ ਤੌਰ ਇੰਡੀਆ ਵੱਲ ਨਜ਼ਰ ਮਾਰੋ ਆ ਤੇ ਸਾਰੇ ਪਾਸੇ ਹੀ ਸਾਡੇ ਵਿਸ਼ੇਸ਼ ਜਿਹੜੇ ਧਾਰਮਿਕ ਆਗੂ ਜਿਹੜੇ ਆ, ਜ਼ਿੰਮੇਵਾਰ ਸੰਸਥਾਵਾਂ ਦੇ ਆਗੂ, ਉਹ ਚੰਦ ਛਿੱਲੜਾਂ ਦੀ ਬਾਰੇ ਬਦਲੇ ਜਾਂ ਪਦਵੀਆਂ ਦੇ ਬਦਲੇ ਜਿਹੜੀ ਪਾਰਟੀ ਆ ਉਹਦੇ 'ਚ ਅਹੁਦਾ ਲੈਣ ਲਈ ਉਹ ਕਿੱਥੋਂ ਤੱਕ ਨੀਵੇਂ ਜਾ ਰਹੇ ਆ, ਅਸੀਂ ਕਲਪਨਾ ਵੀ ਨਹੀਂ ਕਰ ਸਕਦੇ।
ਹਾਂਜੀ, ਰਾਈਟ,
ਤੇ ਇਸ ਲਈ ਜਿਹੜੀ ਕਦਰੋ ਕੀਮਤਾਂ ਜਿਹੜੀਆਂ ਇਹ ਬਦਲ ਰਹੀਆਂ ਕਿਉਂਕਿ ਪੈਸਾ ਹੀ ਪ੍ਰਧਾਨ ਹੋ ਗਿਆ।
ਬਿਲਕੁਲ ਠੀਕ। ਤੁਸੀਂ ਬੜੇ ਵਧੀਆ ਤਰੀਕੇ ਨਾਲ ਸਾਨੂੰ ਦੱਸਿਆ, ਪਰ ਇਹਦੇ ਬਾਰੇ ਅਸੀਂ ਹੋਰ ਵੀ ਡਿਟੇਲ ਵੀ ਪੱਖ ਤੋਂ ਲਾਂਗੇ। ਤੁਸੀਂ ਇਹਦਾ ਪੋਜ਼ਿਟਿਵ ਰੋਲ, ਨੈਗੇਟਿਵ ਰੋਲ ਸਾਰਾ ਦੱਸਿਆ। ਸੋ ਅਸੀਂ ਆਪਣਾ ਕੋਸ਼ਿਸ਼ ਕਰਦੇ ਹਾਂ ਇੱਥੇ ਇਸ ਨੂੰ ਸਮਾਪਤ ਕਰਦੇ ਹਾਂ ਤੇ ਸਮੇਟਦੇ ਹਾਂ, ਤੇ ਅਗਲੇ ਟੌਪਿਕ, ਅਗਲੇ ਇਸ਼ੂ ਵਿੱਚ ਅਸੀਂ ਇਹਦੇ ਬਾਰੇ ਗੁਰਬਾਣੀ ਦਾ ਪੱਖ ਲੈ ਕੇ ਤੇ ਹੋਰ ਪੱਖ ਲੈ ਕੇ ਕਰਾਂਗੇ। ਠੀਕ ਹੈ। ਸਾਰ ਸਾਰਿਆਂ ਨੂੰ ਬੇਨਤੀ ਹੈ ਕਿ ਇਹਨੂੰ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਮੈਂ ਕਿਹਾ ਭਾਈ ਸਾਹਿਬ ਨੇ ਬੜੀ ਡਿਟੇਲ ਵੀ ਸਾਨੂੰ ਇਹ ਦੱਸਿਆ। ਸੋ ਭਾਈ ਸਾਹਿਬ, ਤੁਹਾਡਾ ਵੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਸਿੰਘ।